ਟੁੱਟਿਆ ਜਾ ਸਾਲਾ ਸਾਈਕਲ, ਉਹ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਂਦਾ ਤਾਂ ਮੈਂ ਤਾਂ ਹੈ ਇੱਥੇ।
ਬੇ ਉਹਦਾ ਰਿਵਾਜ ਸੀ ਸਾਈਕਲਾਂ ਦਾ।
ਉਹ ਸ਼ੁਕਰ ਕਰ, ਉਹ ਸ਼ੁਕਰ ਕਰ, ਮੇਰੇ ਘਰੇ ਕੰਮਕਾਰ ਕਰਕੇ ਮਾੜੀ ਮੋਟੀ ਪਤਲੀ ਹੋ ਗਈ। ਉਹ ਮੇਰੇ ਤਾਂ ਖਿੱਚਣਾ ਵੀ ਔਖਾ ਹੋ ਜਾਂਦਾ ਤਾ। ਪੈਨ ਚਾਹੀਦਾ ਕੋਲ, ਮਾੜਾ ਮੋਟਾ ਬੰਦੇ ਦਾ ਰੋਹ ਪੈਂਦਾ ਕਿ ਬੰਦਾ ਪੜ੍ਹਿਆ ਲਿਖਿਆ। ਅਗਲਾ ਕਹੂਗਾ ਇਹਦੇ ਕੋਲ ਪੈਨ ਨਹੀਂ, ਜੇ ਕੋਈ ਮੰਗ ਲਵੇ ਫੇਰ।
ਹੂੰ, ਪੜਿਆ ਲਿਖਿਆ ਦੋ ਦਾ ਪਹਾੜਾ ਤਾਂ ਤੈਨੂੰ ਆਉਂਦਾ ਨੀ।
ਉਹ ਨਾਲੇ ਹੁਣ ਆਹ ਲੱਡੂ ਲੁੱਡੂ ਖਾਣੇ ਆ, ਚਾਹ ਪੀਣੀ ਆ, ਆਹ ਖੋਲ ਦੇ ਢਾਠੀ ਜੀ।
ਪਤਾ ਮੈਨੂੰ ਮਾਰਦੇ ਗੱਲਾਂ, ਹੱਦ ਹੋ ਗਈ। ਮੈਂ ਥੋੜੀ ਆ ਵੀ ਮੈਨੂੰ ਪਤਾ ਨਹੀਂ ਹੈ। ਆ ਮੂੰਹ ਦਾ ਜ਼ੋਰ ਵੀ ਹੋਣੇ ਪੈਣਾ। ਓ
ਉਹ ਜੀਜਾ ਜੀ ਤੁਸੀਂ ਆਏ ਵੇ?
ਹਟ ਹਟ ਹੋਇਆ ਜੀਜਾ ਜੀ ਦਾ। ਉਹ ਗੱਲ ਸੁਣ ਇੱਕ, ਤੈਨੂੰ ਮਾੜੀ ਮੋਟੀ ਤੈਨੂੰ ਅਕਲੇ ਨਹੀਂ ਹੈ, ਤੈਨੂੰ ਆਏ ਨਹੀਂ ਪਤਾ ਵੀ ਜੀਜਾ ਬੈਠਾ ਉੱਥੇ, ਜੀਜੇ ਨੂੰ ਆ ਕੇ ਮਿਲ ਲਵਾਂ ਇਹ ਜਾ ਕੇ ਅੱਡੇ ਤੋਂ ਲਿਆਵਾਂ। ਗੱਲ ਸੁਣੋ, ਉਰੇ ਪਹਿਲਾਂ ਤਾਂ ਉਰੇ ਗੱਲ ਸੁਣ, ਮੈਨੂੰ ਗੱਲ ਦਾ ਜਵਾਬ ਦੇ, ਠੀਕ ਹੈ? ਆ ਤਿਆਰੀ ਬੈਰੀ ਤੇ ਲਾਉਣਾ ਜ਼ੋਰ ਤੂੰ ਹੁਣ ਪੂਰਾ। ਤੈਨੂੰ ਜਾਂ ਤੇਰੀ ਭੈਣ ਨੇ ਤੈਨੂੰ ਫੋਨ ਕਰਿਆ ਕਿ ਸਾਨੂੰ ਅੱਡੇ ਤੋਂ ਲੈ ਜਾ, ਤਾਂ ਤੈਨੂੰ ਇਹ ਨਹੀਂ ਪਤਾ ਵੀ ਲੈ ਕੇ ਆਉਣਾ। ਉਹ ਲੱਤਾਂ ਰਹਿ ਗਈਆਂ ਮੇਰੀਆਂ, ਉਹ ਰਿ- ਸਰਕਾਰੀ ਰਿਟਾਇਰ ਫੌਜੀ, ਠੀਕ ਹੈ, ਤੁਰ ਕੇ ਆਉਣਾ ਪਿਆ ਉਹਨੂੰ।
ਉਹ ਉਹ ਨਾ ਉਹ ਉਹ ਨਹੀਂ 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 ਪੁੱਤ,
ਉਹ ਜੀਜਾ ਜੀ ਮੈਂ ਪੱਗ ਬੰਨ੍ਹਦਾ ਸੀਗਾ, ਮੈਂ ਆਉਣੇ ਤਾਂ ਲੱਗਿਆ ਸੀਗਾ ਹੁਣ।
ਪੱਗ, ਗੱਲ ਸੁਣ ਪੱਗ, ਜਾਂ ਤੈਨੂੰ ਪਤਾ ਚੰਗਾ ਭਲਾ ਪਤਾ ਕਿ ਜੀਜਾ ਆ ਰਿਹਾ, ਉਹ ਵੀ ਸਰਕਾਰੀ ਫੌਜੀ, ਫਿਰ ਤੈਨੂੰ ਇਹ ਨਹੀਂ ਪਤਾ ਵੀ ਜਾਣਾ ਨਹੀਂ ਘਰੋਂ, ਘਰੇ ਹੀ ਰਹਿਣਾ। ਬਾਪੂ ਕੀ ਕਿਹਾ ਸੀ ਤੈਨੂੰ ਮੈਂ?
ਮੈਂ ਕਿਹਾ ਪੁੱਤ ਇਹ ਬਾਥਰੂਮ ਚ ਤਾਂ ਮੈਂ ਤਿਆਰ ਹੋ ਕੇ ਆਉਣੇ ਲੱਗਿਆ ਤਾਂ।
ਉਹ ਮੈਂ ਤਾਂ ਪ-
ਤਿਆਰ ਜੋ ਮਰਜ਼ੀ ਹੋ ਜਵੇ, ਪਰ ਜਾਣਾ ਨਹੀਂ ਕਿਸੇ ਨੇ ਵੀ। ਜਦ ਜੀਜਾ ਘਰੇ ਆ ਗਿਆ ਫਿਰ ਸਾਰੇ ਘਰੇ ਰਹੋਗੇ।
ਕਿਤੇ ਨਹੀਂ ਜਾਣਾ ਮੁੰਡਿਆ।
ਉਹ ਡੈਡੀ ਮੈਂ ਜਾਣਾ ਸੀਗਾ ਨਹੀਂ।
ਉਹ ਗੱਲ ਸੁਣ, ਪਰਿਵਾਰ ਇਕੱਠਾ ਇਕੱਠਾ ਪਰਿਵਾਰ ਸੋਹਣਾ ਲੱਗਦਾ ਜੀਜੇ ਨੂੰ, ਸਮਝਦੇ ਗੱਲ? ਮਾਰਦਾ ਗੱਲਾਂ। ਨਾਲੇ ਗੱਲ ਸੁਣ, ਤੈਨੂੰ ਅਕਲ ਹੋਣੀ ਚਾਹੀਦੀ ਹੈ ਮਾੜੀ ਮੋਟੀ ਕਿ ਜੀਜਾ ਆਇਆ, ਕੋਈ ਚੰਗੀ ਚੀਜ਼ ਖਾਣ ਪੀਣ ਨੂੰ ਲੈ ਕੇ ਆਵਾਂ। ਉਹ ਬੁੜੇ ਠੇਰੇ ਨੂੰ ਕਿਆ ਪਤਾ, ਮਾੜਾ ਮੋਟਾ ਚਾਹ ਨਾਲ ਵਧੀਆ ਸਮਾਨ ਲਿਆਈਦਾ, ਬੱਤਾ ਬੁੱਤਾ ਲਿਆਈਦਾ।
ਜੀਜਾ ਜੀ ਮੈਨੂੰ ਪ- ਮੈਂ ਤੁਹਾਡੇ ਖਾਤਰ ਲੈ ਕੇ ਰੱਖੀ ਬੋਤਲ।
ਉਹ ਆਏ ਤਾਂ ਮਨਜੀਤ ਮੈਨੂੰ ਤੇਰਾ ਪਤਾ ਹੈ, ਉਹ ਤੂੰ ਤੂੰ ਬਹੁਤ ਕਦਰ ਕਰਦਾ ਮੇਰੀ, ਬਹੁਤ ਕਦਰ ਕਰਦਾ। ਬਾਪੂ ਗੱਲ ਸੁਣ ਇੱਕ, ਮੁੰਡਾ ਬਹੁਤ ਚੰਗਾ, ਸਮਝਦਾ? ਚਲੋ ਹੁਣ ਆਏ ਕਰ, ਮੁਰਗਾ ਲਿਆ, ਸਮਝਦਾ?
ਉਹ ਸ਼ਾ ਸ਼ਾਮ ਨੂੰ ਲਿਆਉਂਗਾ ਪੱਕਾ ਤੁਹਾਨੂੰ।
ਉਹ ਸ਼ਾਮ ਨੂੰ ਛੱਡ, ਗੱਲ ਸੁਣ, ਦੁਪਹਿਰ ਨੂੰ ਰੋਟੀ ਕਾਹਦੇ ਨਾਲ ਖਾਉਂਗੇ? ਮੂੰਗੀ ਮਸਰੀ ਨਾ ਆ ਜਾਵੇ।
ਉਹ ਜੀਜਾ ਜੀ ਉਹਦੇ ਘਰਾਂ ਖਾਂਦੀ ਨਹੀਂ ਹੈਗੀ।
ਜੀਜਾ ਆ ਗਿਆ ਤਾਂ ਸਭ ਕੁਝ ਚੱਲਦਾ, ਜੀਜੇ ਨਾਲ ਸਭ ਕੁਝ ਚੱਲਦਾ, ਸਭ ਕੁਝ, ਸਮਝਦਾ ਬਾਪੂ? ਸਭ ਕੁਝ।
ਵਿਹੜੇ 'ਚ ਵਿਹੜੇ 'ਚ ਬਹਿ ਜੂਗੇ ਆਪਾਂ।
ਹਾਂ
ਉਹ ਚੱਲ ਡੈਡੀ ਫਿਰ ਮੈਂ ਲੈ ਆਉਣਾ, ਫਿਰ ਮੈਂ ਹੁਣੀ ਲਿਆਵਾਂ ਫਿਰ ਫੜ ਕੇ। ਚੱਲ ਫਿਰ ਮੈਂ ਡੈਡੀ ਲੈ ਕੇ ਆਉਣਾ ਮੈਂ। ਪੈਸੇ ਤਾਂ ਚੱਲ ਮੇਰੇ ਕੋਲ ਹੈਗੇ ਹੀ, ਮੈਂ ਫੜ ਲੈਣਾ। ਠੀਕ ਹੈ,
ਹਾਂ ਹਾਂ, ਬਸ ਦੋ ਕਿਲੋ, ਦੋ ਕਿਲੋ।
ਠੀਕ ਹੈ, ਠੀਕ ਹੈ ਜੀਜਾ ਜੀ।
ਹਾਂ ਆ ਮੂੰਹ ਤੇ ਆਵਾਂ ਫਿਰ ਮੈਂ। ਉਹ ਆਈ ਨਹੀਂ ਸ਼ਰਮ ਵੀ ਜਵਾਈ ਭਾਈ ਨੂੰ ਕਮਰਾ ਸਾਲਾ ਥੱਲੇ ਦੇ ਦੋ। ਉਹ ਲੱਤਾਂ ਤਾਂ ਸਾਲੀਆਂ ਪਹਿਲਾਂ ਹੀ ਰਹੀਆਂ ਪਈਆਂ, ਬਸ ਹੋਈ ਪਈ ਲੱਤਾਂ ਦੀ, ਕਮਰਾ ਦੇਤਾ ਉੱਪਰ। ਸ਼ਰਮ ਨਹੀਂ ਹੈ ਇਹਨਾਂ ਨੂੰ ਜਮਾਂ ਹੀ। ਫਿਰ ਕਹਿਣਾ ਪੈਣਾ ਲੱਗਦਾ ਇਹਨਾਂ ਨੂੰ, ਕਸਣੇ ਪੈਣੇ, ਆਏ ਤਾਂ ਨਹੀਂ ਲੋਟ ਆਉਂਦੇ। ਤੈਨੂੰ ਮੈਂ ਦੱਸਾਂ,
ਜੀਜੇ ਕੋਲੇ ਹੋਊਗਾ ਪੈਨ। ਹਾਂ ਜੀਜੇ,
ਹਾਂ ਸਾਲੀਏ, ਹਾਂ ਫਿਰ ਕੀ ਕਰੀ ਜਾਨੀ ਐ?
ਜੀਜੂ ਮੈਚਿੰਗ ਕਰ ਰੱਖੀ ਆ।
ਆਓ ਆਏ ਆਏ, ਅੱਜ ਤਾਂ ਜੀਜੇ ਦੀ ਸਾਲੀ ਨਾਲ ਮੈਚਿੰਗ ਹੋ ਗਈ। ਤੇਰੀ ਭੈਣ ਵੀ ਨਾ ਜਾਵੇ, ਉਹ ਵੀ ਪਚਾਲ ਹੈ।
ਜੀਜੂ
ਹੈਂ
ਅਹ ਜੀਜੂ ਕੀ ਕੀ ਖਾਓਗੇ ਦੱਸੋ, ਫਿਰ ਮੈਂ ਸਮਾਨ ਮੰਗਵਾਉਣ ਲੱਗੀ ਆ।
ਹਾਏ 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 ਹਾਏ, ਉਹ ਜਦ ਮੇਰੀ ਸਾਲੀ ਮੈਨੂੰ ਪੁੱਛੇ ਫਿਰ ਤਾਂ ਚਾਹੇ ਸਾਲੀ ਆਪਣੇ ਹੱਥ ਨਾਲ ਮੈਨੂੰ ਜ਼ਹਿਰ ਵੀ ਖਿਲਾ ਦੀ, ਉਹ ਵੀ ਨਹੀਂ ਮੈਂ ਮੈਂ ਮਰਦਾ ਉਹਦੇ ਨਾਲ ਵੀ। ਫਿਰ
ਜੀਜਾ ਜੇ ਮੇਰਾ ਬਸ ਚੱਲੇ ਖਵਾ ਦਾਂ, ਪਰ ਭੈਣ ਦਾ ਕੀ ਬਣੂ?
ਉਹਦਾ ਨਾਂ ਨਹੀਂ ਲੈਣਾ, ਉਹਦਾ ਨਾਂ ਨਹੀਂ ਲੈਣਾ ਜਮਾ ਵੀ। ਤੈਨੂੰ ਮੈਂ ਦੱਸਾਂ, ਉਹਨੂੰ ਕਦਰ ਨਹੀਂ ਹੈ ਮੇਰੀ।
ਜੀਜੂ ਐ ਕਰੋ, ਆ ਪੈਨ ਫੜਾਇਓ, ਪੈਨ ਨਹੀਂ ਮਿਲ ਰਿਹਾ, ਪਤਾ ਨਹੀਂ ਮੰਮੀ ਨੇ ਕਿੱਥੇ ਰੱਖਤਾ।
ਲੈ ਪੈਨ ਦੀ ਕਿਹੜੀ ਗੱਲ ਹੈ, ਲੈ ਚੱਕ ਪੈਨ, ਆ ਲੈ ਫੜ।
ਹਾਂ ਇਹ ਤਾਂ ਕੱਲਾ ਕੈਪ ਹੀ ਆ, ਪੈਨ ਜੇਬ 'ਚ ਰਹਿ ਕੇ ਦਿਓ ਜੀਜਾ ਜੀ, ਛੇਤੀ ਕਰੋ, ਲੇਟ ਹੋਈ ਜਾਂਦੀ ਆ ਮੈਂ।
ਉਹ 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 ਹਾਂ ਪੈਨ ਪਤਾ ਨਹੀਂ ਲੱਗਦਾ ਗਿਰ ਗਿਆ ਕਿਤੇ। ਹੈ ਇਹ ਸਾਲਾ ਕੈਪ ਹੀ ਰਹਿ ਗਿਆ ਮੇਰੇ ਕੋਲ।
ਨਾ ਜੀਜਾ ਕੈਪ ਤਾਂ ਜੇਬ 'ਚ ਸੀ, ਪੈਨ ਜੇਬ ਵੀ ਨਹੀਂ ਫਟੀ, ਪੈਨ ਕਿੱਥੇ ਡਿੱਗ ਗਿਆ?
ਉਹ ਕੀ ਪਤਾ ਹੁੰਦਾ, ਕਦੇ ਕੁਝ ਹੋ ਜਾਂਦਾ, ਕਦੇ ਕੁਝ ਹੋ ਜਾਂਦਾ। ਪੈਨ ਕਿਉਂ ਨਹੀਂ ਗਿਰ ਸਕਦਾ? ਮਾੜਾ ਮੋਟਾ ਢਿੱਲਾ ਰਹਿ ਗਿਆ ਹੋਣਾ ਕੈਪ ਚੋਂ। ਹਾਂ ਲੈ
ਜੀਜਾ ਜੇਬ ਵਿੱਚੋਂ ਪੈਨ ਡਿੱਗਦਾ ਤਾਂ ਨਹੀਂ, ਮੈਨੂੰ ਤਾਂ ਲੱਗਦਾ ਤੂੰ ਹਵਾ ਦਾ ਮਾਰਾ ਕੱਲਾ ਕੈਪ ਹੀ ਲਾਈ ਫਿਰਦਾ।
ਹੱਦ, ਕੀ ਮਤਲਬ, ਕੀ ਮਤਲਬ ਤੇਰਾ, ਦੱਸੀ ਮੈਨੂੰ।
ਮਤਲਬ ਤਾਂ ਕੁਛ ਨਹੀਂ, ਹੁਣ ਦੱਸ ਸਮਾਨ ਕਾਹਦੇ ਨਾਲ ਲਿਖਾਂ ਮੈਂ?
ਉਹ ਗੱਲ ਸੁਣ ਲੈ ਇੱਕ, ਜੱਦਾਂ ਮੈਂ ਆਇਆ ਨਾ ਤੈਨੂੰ ਦੇਖ ਰਿਹਾ ਮੈਂ, ਮੈਨੂੰ ਟਿੱਚਰਾਂ ਤੇ ਟਿੱਚਰਾਂ, ਮਜ਼ਾਕ ਤੇ ਮਜ਼ਾਕ। ਇਹਦਾ ਮਤਲਬ ਇਹ ਥੋੜੀ ਹੈ ਵੀ ਮੈਂ ਕਹਾਣੇ ਜੀਜਾ ਤੇਰਾ, ਨਾਲੇ ਵੀ ਹੈ ਸਰਕਾਰੀ ਸਰਕਾਰੀ ਫੌਜੀ, ਰਿਟਾਇਰ ਫੌਜੀ ਹੈ, ਰਿਟਾਇਰ ਪੈਨਸ਼ਨ ਮਾਰਦੀ ਗੱਲਾਂ।
ਲੰਗੜੀ
ਤੈਨੂੰ ਮੈਂ ਦੱਸਾਂ, ਆਪਣੀ ਭੈਣ ਦੀਆਂ ਗੱਲਾਂ, ਆਪਣੀ ਭੈਣ ਦੀਆਂ ਗੱਲਾਂ 'ਚ ਨਾ।
ਨਾ ਜੀਜਾ, ਜੀਜਾ ਪਹਿਲਾਂ ਇੱਕ ਮਿੰਟ ਮੈਨੂੰ ਗੱਲ ਦੱਸ, ਤੇਰੇ ਆ ਪੈਰ ਨੇ ਕਿ ਟਾਇਰ ਲੱਗੇ ਨੇ? ਉੱਥੋਂ ਇੱਧਰ ਇੱਥੋਂ ਉੱਧਰ, ਇੱਕ ਥਾਂ ਤੇ ਖੜ ਕੇ ਤੇਰੇ ਤੋਂ ਗੱਲ ਨਹੀਂ ਹੁੰਦੀ?
ਉਹ ਗੱਲ ਸੁਣ, ਫੌਜੀ ਬੰਦਾ ਹੈ, ਫੌਜੀਆਂ ਨੂੰ ਤੁਰਨ ਦੀ ਘੁੰਮਣ ਦੀ ਆਦਤ ਹੁੰਦੀ ਹੈ, ਕਿਉਂਕਿ ਅਸੀਂ ਬਾਰਡਰ ਤੇ ਬਾਰਡਰ ਤੇ ਅਸੀਂ ਦੂਰ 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 ਤੱਕ ਜਾ ਕੇ ਅਸੀਂ ਦੇਖਣਾ ਹੁੰਦਾ ਕਿ ਕੋਈ ਬੰਦਾ ਸਾਡੇ ਦੇਸ਼ 'ਚ ਤਾਂ ਨਹੀਂ ਵੜ ਰਿਹਾ। ਬਾਰਡਰ ਤੇ ਬੈਠੇ ਆ, ਬਾਰਡਰ ਤੇ।
ਜੀਜਾ ਮੈਨੂੰ ਭੈਣ ਕਹਿੰਦੀ ਸੀ ਤੂੰ ਪਿਆਜ਼ ਬਹੁਤ ਸੋਹਣੇ ਕੱਟਦਾ, ਸਿਖਾਏਂਗਾ ਮੈਨੂੰ?
ਤੈਨੂੰ ਮੈਂ ਦੱਸਾਂ, ਤੂੰ ਆਪਣੀ ਭੈਣ ਦੀਆਂ ਗੱਲਾਂ 'ਚ ਨਾ ਆਇਆ ਕਰ, ਨਾ ਆਇਆ ਕਰ। ਦੇਖ, ਜੇ ਤੈਨੂੰ ਜੇ ਤੈਨੂੰ ਮੇਰੇ ਵਰਗਾ ਕੋਈ ਚੰਗਾ ਚੰਗਾ ਫੌਜੀ ਘਰ ਵਾਲਾ ਲੱਭ ਚਾਹੀਦਾ ਨਾ, ਤਾਂ ਫਿਰ ਉਹ ਮੈਂ ਹੀ ਮੈਂ ਹੀ ਲੱਭ ਕੇ ਦੇ ਸਕਦਾ। ਆ ਦੇਖ ਫਟਵਾਲ ਬਣੀ ਪਈ, ਫਟਵਾਲ, ਠੀਕ ਹੈ, ਫਟ ਜੇਗੀ ਤੂੰ ਫਟ।
ਜੀਜਾ ਮੈਂ ਫੌਜੀ ਨਾਲ ਨਹੀਂ, ਡਾਕਟਰ ਨਾਲ ਵਿਆਹ ਕਰਾਉਂਗੀ।
ਉਹ ਕਿਹੜਾ ਡਾਕਟਰ ਲੈ ਜੂ ਤੈਨੂੰ ਮੈਂ ਦੱਸਾਂ, ਸਮਝ ਗਈ? ਉਹ ਡਾਕਟਰਾਂ ਨੂੰ ਤਾਂ ਡਾਕਟਰਨੀਆਂ ਚਾਹੀਦੀਆਂ ਹੁੰਦੀਆਂ ਪਤਲੀਆਂ ਪਤਲੀਆਂ, ਕਿਉਂਕਿ ਉਹਨਾਂ ਨੇ ਸਾਰਾ ਦਿਨ ਮਰੀਜ਼ਾਂ ਦਾ ਕੰਮ ਕਰਨਾ ਹੁੰਦਾ, ਮਰੀਜ਼ਾਂ ਦੀ ਸੇਵਾ ਕਰਨੀ ਹੁੰਦੀ, ਮਰੀਜ਼ਾਂ ਦਾ ਇਲਾਜ ਕਰਨਾ ਹੁੰਦਾ। ਪਰ ਤੈਨੂੰ ਇਹੋ ਜਿਹੀ ਬਲਡੋਜ਼ਰ ਨੂੰ ਕੌਣ ਲੈ ਕੇ ਜਾਊ? ਤੈਨੂੰ ਮੈਂ ਦੱਸਾਂ, ਜੀਜੇ ਦੀ ਕਦਰ ਨਹੀਂ ਨਾ ਤਾਂ ਸਮਝ ਲੈ ਤੇਰੀ ਵੀ ਕਦਰ ਨਹੀਂ। ਕਾਟਾ।
ਪੈਨ ਤਾਂ ਕੀ ਦੇਣਾ ਸੀ, ਭਾਸ਼ਣ ਦੇ ਗਿਆ, ਪਰ ਇਹਦੇ ਕੋਲੇ ਪੈਨ ਹੋਊਗਾ ਵੀ ਕਿੱਥੋਂ, ਲੰਗੜੀ ਜੋ ਰਿਹਾ, ਜੇਬ 'ਚ ਚਾਕੂ ਭਲਾਂ ਦੀ ਹੋਵੇ।
ਸਵਾਦ ਤਾਂ ਜੀਜਾ।
ਉਹ ਗੱਲ ਸੁਣ, ਉਹ ਕਿਤੇ ਲੈ ਕੇ ਆਇਆ ਮੁਰਗਾ? ਮੁਰਗੇ ਨੂੰ ਪੋਲੀਓ ਹੋਇਆ ਪਤਾ?
ਪੋਲੀਓ?
ਬੋਲੀ
ਕੀ ਗੱਲ ਆ?
ਉਹ ਕੋਈ ਲੱਤ ਨਹੀਂ ਲੱਭੀ, ਕੋਈ ਕੁਛ ਨਹੀਂ ਲੱਭਿਆ ਮੈਨੂੰ।
ਲੱਤ ਕਿਹਦੇ ਲੈ ਕੇ ਆਇਆ ਓਏ? ਆ ਨਾਲੇ ਉਹ ਪਲੇਟ 'ਚ ਹੱਡੀ ਵੀ ਕੋਈ ਨਹੀਂ ਦਿਖਦੀ।
ਉਹ ਇੱਕ ਲੈਗ ਪੀਸ ਤਾਂ ਬਸ ਉਹੀ ਖਾਧਾ ਮੈਂ, ਬਾਕੀ ਤਾਂ ਤਰੀ ਉਹਦੀ।
ਇੱਕ ਲੈਗ ਪੀਸ ਤਾਂ ਉਹ ਲੈਗ ਪੀਸ ਦੀ ਹੱਡੀ ਵੀ ਨਹੀਂ।
ਮੈਨੂੰ ਤਾਂ ਲੱਗਦਾ ਡੈਡੀ ਜੀਜਾ ਸਾਰੀਆਂ ਹੱਡੀਆਂ ਨਾਲ ਹੀ ਲਪੇਟ ਗਿਆ।
ਹਾਂ, ਉਹ ਕ- ਕ- ਕ-
ਕਿਆ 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 ਹੈ?
ਕੁਛ ਨਹੀਂ।
ਉਹ
ਦੋ ਦੋ ਲੱਤਾਂ ਪਵਾਈ ਤੀਆਂ ਤੈਂ।
ਉਹ ਮ-
ਉਹ ਗੱਲ ਸੁਣ ਬਾਪੂ, ਹੱਡੀ ਦਾ ਕੋਈ ਹੈ ਹੀ ਨਹੀਂ ਤੀ। ਆ ਦੇਖ ਲੈ ਮੇਰੀ ਪਲੇਟ 'ਚ ਹੱਡੀ ਹੈ ਕੋਈ? ਮਾਰਦੇ ਗੱਲਾਂ। ਉਹ ਤੈਨੂੰ ਮੈਂ ਦੱਸਾਂ, ਬਹੁਤ ਕੱਬਾ, ਬਹੁਤ ਕੱਬਾ ਸੁਭਾਅ ਮੇਰਾ। ਨਾ ਮੈਨੂੰ ਤਾਂ ਜਮਾ ਜਮਾ ਚੰਗਾ ਹੀ ਲੱਗਿਆ। ਕੋਈ ਸੇਵਾ ਬੇਕਾਰ ਸੇਵਾ ਕਰੀ ਤੁਸੀਂ ਮੇਰੀ। ਉਹ ਮੈਂ ਆ ਉਹ ਨਹੀਂ, ਆ ਦੇਖੋ, ਹੱਦ ਹੋ ਗਈ।
ਉਹ ਉਹ ਖੜ ਜਾ, ਉਹ ਖੜ ਜਾ ਪ੍ਰਾਹੁਣਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਗੱਲ ਸੁਣ, ਤੇ ਕ- ਕ- ਕਾਹਦੀ ਘਾਟਤੀ ਇਹ ਚ?
ਉਹ ਬਾਪੂ ਸਰਕਾਰੀ ਬੰਦਾ, ਉੱਪਰੋਂ ਰਿਟਾਇਰ ਫੌਜੀ ਹੈ। ਗੱਲ ਸੁਣ, ਲਾਂਗਰੀ ਮਤਲਬ ਹਥਿਆਰ ਚਲਾਉਂਦਾ ਰਿਹਾ ਮੈਂ ਉੱਥੇ। ਮੈਨੂੰ ਮੈਂ ਦੱਸਾਂ, ਤੜਕਾ ਜਮਾ ਬੇਕਾਰ ਲਾਇਆ ਵਾ। ਤੜਕਾ ਐਕਣਾ ਤੜਕਾ ਲੱਗਦਾ ਹੁੰਦਾ? ਉਹ ਤੜਕਾ ਚੰਗੇ ਗੰਢੇ ਚੀਰੇ, ਚੰਗਾ ਵਧੀਆ ਤੜਕਾ ਲੱਗਾ। ਮੈਨੂੰ ਪਤਾ ਤੜਕਾ ਕਿੱਦਾਂ ਲੱਗਦਾ, ਮੇਰਾ ਮਤਲਬ ਤੜਕਾ ਪਤਾ ਹੀ ਹੁੰਦਾ ਅਕਸਰ ਸਭ ਨੂੰ।
ਉਹ ਪੁੱਤ, ਤੇਰੇ ਵਰਗਾ ਥੋੜੀ ਹੋਣਾ ਉੱਥੇ ਹਲਵਾਈ ਕੋਈ ਹੈ ਨਾ, ਮਤਲਬ ਤੇਰੇ ਵਰਗਾ ਕਾਰੀਗਰ ਬੰਦਾ ਥੋੜੀ ਹੋਣਾ ਉੱਥੇ ਕੋਈ ਬੇਕਾਰ ਜੇ ਤੇ ਫੜ ਲਿਆ ਤੂੰ ਯਾਰ।
ਨਾਲੇ ਗੱਲ ਸੁਣ ਲੈ, ਉਹ ਬਾਪੂ ਤੈਨੂੰ ਆਏ ਤਾਂ ਪਤਾ ਨਹੀਂ ਵੀ ਸਾਲਾ ਲਾਂਗਰੀ ਬਣਾਉਂਦਾ ਹੁੰਦਾ ਕਹਾਣੇ ਮੁਰਗਾ ਕ ਹਲਵਾਈ? ਹਲਵਾਈ ਹੁੰਦਾ ਮਠਿਆਈ ਵਾਲਾ, ਲਾਂਗਰੀ ਹੁੰਦਾ ਰੋਟੀ ਬਣਾਉਣ ਵਾਲਾ।
ਉਹ ਪਿੰਡਾਂ 'ਚ ਸਾਰੇ ਉਹ ਬਣਾਈ ਜਾਂਦੇ ਆ ਪੁੱਤ।
ਲੈ ਮਾਰਦੇ ਗੱਲ, ਮੈਨੂੰ ਜਮਾ ਪਸੰਦ ਨਹੀਂ ਆਇਆ। ਗੱਲ ਸੁਣ ਲਓ ਹੁਣ ਇੱਕ, ਸ਼ਾਮ ਨੂੰ ਕਿਆ ਖਿਲਾਉਂਗੇ ਮੈਨੂੰ? ਮੈਂ ਇਹ ਮੁਰਗਾ ਨਹੀਂ ਖਾਣਾ ਨਾ, ਇਹ ਰਿਜੈਕਟ ਹੈ, ਇਹ ਜਮਾ ਕਾਟਾ।
ਉਹ
ਉਹ ਜੀਜਾ ਹੋਰ ਲਿਆ ਦੂੰਗਾ ਤੈਨੂੰ ਮੁਰਗਾ, ਉਹ ਦੂਈ ਦੁਕਾਨ ਤੇ ਲਿਆਉਂਗਾ।
ਗੱਲ ਸੁਣੋ, ਮਰੇ ਵੇ ਮੁਰਗਾ ਲਿਆ ਕੇ ਦਿੰਦਾ ਤੂੰ ਮੈਨੂੰ?
ਉਹ ਮੁਰ
ਮੁਰਗਾ ਮੈਨੂੰ ਨਹੀਂ ਚਾਹੀਦਾ ਇਹ।
ਫਿਰ ਐ ਕਰੀ, ਜਿਉਂਦਾ ਫੜ ਕੇ ਲਿਆ ਦੀ, ਆਪੇ ਬਣਾ ਲੂਗਾ।
ਉਹ ਮੁਰਗਾ ਮਰੇ,
ਉਹ ਮੇਰਾ ਮਤਲਬ ਕਈ ਦਿਨ ਦਾ ਮਰਿਆ ਪਿਆ ਹੋਣਾ ਜਿਹੜਾ ਲਿਆ ਕੇ ਤੁਸੀਂ ਮੈਨੂੰ ਦੇਤਾ, ਸਿਰ ਮਾਰਿਆ ਮੇਰੇ ਤੁਸੀਂ ਹੈ।
ਉਹ ਮੇਰੇ ਸਾਹਮਣੇ ਦਾ ਵੱਢਿਆ ਜੀਜਾ।
ਇੱਕ ਇੱਕ ਸ਼ਰਮ ਆਉਣੀ ਚਾਹੀਦੀ ਆ। ਕਿੱਥੇ ਆ ਦੇਖ, ਆ ਡੰਗਰਾਂ ਵਾਲੇ ਚ, ਉਹ ਡੰਗਰਾਂ ਵਾਲੇ ਚ ਬੈਠ ਕੇ ਜਵਾਈ ਭਾਈ ਨੂੰ ਖਿਲਾ ਰਹੇ ਹੋ ਮੁਰਗਾ, ਦੱਸ ਉਹ ਹੱਦ ਹੋ ਗਈ
ਉਹ ਉਹ
ਅੰਦਰ ਕਿੱਥੇ ਲੈ ਜਾਵਾਂ
ਹੈ।
ਪੁੱਤ, ਅੰਦਰ ਅਸੀਂ ਵੜਦੇ ਨਹੀਂ ਇਹਨੂੰ।
ਉਹ ਜਾਣ ਦਿਆ ਕਰੋ, ਇਹ ਸਾਰੇ ਡਰਾਮੇ ਆ ਮੇਰੇ ਕੋਲ, ਇਹ ਚੋਜ ਕਰਦੇ ਤੁਸੀਂ ਚੋਜ।
ਚ-
ਤੁਹਾਨੂੰ ਮੈਂ ਦੱਸਾਂ, ਉਹ ਬਹੁਤ ਕੱਬਾ ਸੁਭਾਅ ਮੇਰਾ, ਬਹੁਤ ਕੱਬਾ।
ਉਹ ਉਹ
ਮੈਂ ਦੱਸਾਂ, ਗੱਲ ਸੁਣ ਹੁਣ ਇੱਕ, ਸ਼ਾਮ ਨੂੰ ਨਹੀਂ ਮੈਂ ਇਹ ਖਾਣਾ, ਸ਼ਾਮ ਨੂੰ ਚਾਹੀਦਾ ਮੈਨੂੰ ਬੱਕਰਾ।
ਜੀਜਾ? ਹੁਣ ਤਾਂ ਬੱਕਰਾ?
ਬੱਕਰ ਬੱਕ
ਉਹ ਮੈਂ ਜੀਜਾ ਮੁਰਗਾ ਮਸੋ ਲੈ ਗਿਆ, ਤੂੰ ਬੱਕਰੇ ਦੀ ਗੱਲਾਂ ਕਰੀ ਜਾਂਦਾ।
ਮਸੋਂ ਲੈ ਕੇ ਆਇਆ ਨਾ ਤੂੰ ਕਿਆ ਉੱਥੇ ਢੇਰਾਂ ਤੈਨੂੰ ਫੜਨ ਗਿਆ ਦਾ
ਉਹ ਚੱਲ ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ।
ਜਿਹੜਾ ਫੜ ਨਹੀਂ ਹੋਇਆ ਮਸਾ ਲੈ ਕੇ ਆਇਆ। ਤੈਨੂੰ ਮੈਂ ਦੱਸਾਂ, ਬੱਕਰਾ ਵਧੀਆ ਬੱਕਰਾ ਨਿੱਗਰ ਜਾ ਦੇਖ ਕੇ ਲਿਆਈ।
ਉਹ
ਚੱਲ
ਚੱਲ ਚੱਲ ਠੀਕ ਹੈ ਪ੍ਰਾਹੁਣਿਆ, ਤੂੰ ਗੁੱਸੇ ਨਾ ਹੋ, ਤੂੰ ਐ ਕਰ, ਤੂੰ ਆਰਾਮ ਕਰ। ਜਾ ਓਏ ਮੁੰਡਿਆ, ਬੱਕਰਾ ਲੈ ਕੇ ਆ ਕਿਲੋ, ਬਣਵਾ ਕੇ ਲਿਆਈ ਉੱਥੇ ਹੀ ਵਧੀਆ ਕਾਰੀਗਰ ਤੇ।
ਉਹ ਨਹੀਂ ਲਿਆਵਾਂ।
ਓਏ ਜਦ ਤੱਕ ਰਿੱਝਣਾ ਹੋ, ਸ਼ਾਮ ਨੂੰ ਕਿਤੇ ਗੋਡੇ ਆ ਹੁਣ।
ਉਹ ਪਤਾ ਹੀ ਨਹੀਂ ਕੁਛ, ਪਤਾ ਹੀ ਨਹੀਂ ਕੁਛ, ਪਤਾ ਹੀ ਨਹੀਂ।
ਚੱਲ ਮੈਂ ਉਹ ਜੀਜਾ ਕਾਹਨੂੰ ਗਰਮ ਹੋਈ ਜਾਂਦਾ, ਚੱਲਿਆ ਤਾਂ ਹੁਣ ਮੈਂ ਲਿਆਉਣਾ ਫੜ ਕੇ।
ਉਹ ਸਿੱਖ ਲੋ, ਸਿੱਖ ਲੋ ਜਵਾਈ ਭਾਈ ਦੀ ਸੇਵਾ ਕਰਨੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਗੁੱਸੇ ਨਾ ਹੋ।
ਬਾਪੂ ਤੈਨੂੰ ਮੈਂ ਦੱਸਾਂ, ਬਹੁਤ ਕੱਬਾ ਮੈਂ, ਸਮਝ ਗਿਆ? ਜੇ ਮੈਂ ਚਲੇ ਗਿਆ ਮੁੜ ਕੇ ਪੈਰ ਨਹੀਂ ਪਾਉਂਗਾ ਮੈਂ।
ਨਾ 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 ਪੁੱਤ, ਇਹੋ ਜਿਹਾ ਕੰਮ ਥੋੜੀ ਕਰਿਆ ਕਰਦੇ ਹੁੰਦੇ ਆ।
ਹਾਂ ਤੈਨੂੰ ਮੈਂ ਦੱਸਾਂ, ਨਹੀਂ ਆਪਣੀ ਕੁੜੀ ਨੂੰ ਪੁੱਛ ਲੈ ਕਿਸ ਤਰ੍ਹਾਂ ਸੁਭਾਅ ਮੇਰਾ।
ਹਾਂ
ਇੱਕ ਵਾਰ ਮੈਂ ਆਕੜ ਗਿਆ, ਮੁੜ ਕੇ ਲੋਟ ਨਹੀਂ ਆਉਂਗਾ ਮੈਂ, ਤੈਨੂੰ ਮੈਂ ਦੱਸਾਂ।
ਨਾ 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 ਪੁੱਤ, ਇਹੋ ਜਿਹਾ ਕੰਮ ਨਾ ਕਰੀ। ਮੈਂ ਕਹਿਣਾ ਉਹਨੂੰ ਵਧੀਆ ਬੰਦੇ ਤੇ ਲਿਆਊਗਾ ਹੁਣ ਬੱਕਰਾ, ਠੀਕ ਹੈ?
ਹਾਂ ਹਾਂ, ਆਰਾਮ ਕਰ ਲੈ।
ਐਨੇ ਐਂ ਕਰ, ਆਰਾਮ ਕਰ ਲੈ ਤੂੰ ਇੱਥੇ।
ਦੱਸ ਅਕਲੇ ਨਹੀਂ ਇਹਨਾਂ ਨੂੰ, ਦੱਸ ਕਿੱਦਾਂ ਪ੍ਰਾਹੁਣੇ ਦੀ ਇੱਜ਼ਤ ਕਰੀਦੀ ਹੁੰਦੀ ਹੈ। ਆਹ ਕਿਆ ਗੱਲ, ਆਹ ਕਿਆ ਗੱਲ ਕਹਿ ਗਿਆ ਮੈਨੂੰ, ਇੱਥੇ ਆਰਾਮ ਕਰ ਲੈ। ਉਹ ਡੰਗਰ ਵਾਲੇ 'ਚ ਆਰਾਮ ਕਰਾਂ ਮੈਂ? ਹਾਏ ਓਏ ਰੱਬਾ, ਹਾਏ ਓਏ, ਉੱਪਰੋਂ ਸਰਕਾਰੀ ਬੰਦਾ, ਉੱਪਰੋਂ ਰਿਟਾਇਰ, ਉਹ ਵੀ ਡੰਗਰਾਂ ਵਾਲੇ 'ਚ ਪਾ ਕੇ। ਉਹ ਮੁਰਗਾ ਤਾਂ ਡੰਗਰਾਂ 'ਚ ਬਿਠਾਲ ਕੇ ਖਿਲਾਈ ਖਾਇਆ। ਉਹ ਭਲੇ ਉਹ ਲੋਕੋ ਸਾਲਿਓ ਬੈੱਡਾਂ ਤੇ ਪਾ ਲਓ ਜਵਾਈ ਭਾਈ ਨੂੰ। ਤੈਨੂੰ ਮੈਂ ਦੱਸਾਂ, ਬਹੁਤ ਕੱਬਾ ਮੈਂ, ਬਹੁਤ ਕੱਬਾ। ਇਹ ਹੈਪੀ, ਇਹ ਚੱਕ ਝੋਲਾ, ਇਹ ਚੱਕ ਝੋਲਾ ਤੂੰ।
ਨੀ ਮਾਂ, ਮੈਂ ਤਾਂ ਤੈਨੂੰ ਐਂ ਕਹਿਣੀ ਆ, ਜੇ ਇਹਦਾ ਕਿਤੇ ਰਿਸ਼ਤਾ ਕਰੇਂਗੀ ਨਾ, ਚੱਜ ਦੇ ਘਰੇ ਟਿਕਾਣੇ ਕਰੀ ਆ, ਇਹੋ ਜਿਹੇ ਬੰਦੇ ਨੂੰ ਨਾ ਲੜ ਲਾਈ ਅਜਿਹਾ ਜਿਹਾ ਮੇਰੇ ਲੜ ਲਾਇਆ। ਇੰਨਾ ਤਪਾ ਕੇ ਰੱਖਦਾ, ਸਹੁੰ ਲੱਗੇ। ਕਦੇ ਤਾਂ ਕਹੂਗਾ ਦਾਲ 'ਚ ਨੂਨ ਨਹੀਂ, ਕਦੇ ਕਹੂਗਾ ਰੋਟੀ 'ਚ ਆ ਨਹੀਂ ਪਾਇਆ, ਆ ਨਹੀਂ ਪਾਇਆ, ਭਾਂਤ ਪਤੇਲੇ ਖਾਣੇ ਭਾਲਦਾ।
ਪਤਾ ਨਹੀਂ ਕੀ ਖਾਂਦਾ ਸਾਰਾ ਦਿਨ।
ਲਾਂਗਰੀ ਮੱਥੇ ਮਾਰਿਆ ਮੇਰੇ।
ਅਸੀਂ ਤਾਂ ਚੰਗੇ ਹੀ ਭਾਲਿਆ ਸੀ ਵੀ ਵਧੀਆ ਫੌਜੀ ਐ, ਸਾਨੂੰ ਕੀ ਪਤਾ ਆਹ ਗੱਲ ਨਿਕਲੂ ਵਿੱਚੋਂ।
ਕੀ ਫੌਜੀ ਹੈ? ਲਾਂਗਰੀ ਫੌਜੀ ਹੈ।
ਚੱਲ ਚੁੱਪ ਕਰ ਜਾ, ਜੇ ਸੁਣ ਲਿਆ ਨਾ ਤੇਰੀ ਗੁੱਤ ਨਹੀਂ ਪੱਟੂ।
ਮੰਮੀ, ਮੇਰਾ ਵਿਆਹ ਫੌਜੀ ਨਾਲ ਨਾ ਕਰੀ, ਹੋਰ ਜਿਹਦੇ ਮਰਜ਼ੀ ਨਾਲ ਕਰ ਦੇ।
ਉਹ ਕੋਈ ਨਹੀਂ ਪੁੱਤ, ਤੁਸੀਂ ਹੁਣ ਦੀ ਗੱਲ ਕਰੋ, ਅੱਜ ਕੀ ਹੋਣਾਗਾ? ਮੈਨੂੰ ਤਾਂ ਊਂ ਹੀ ਡਰ ਲੱਗੀ ਜਾਂਦਾ ਗਾ ਇਹ ਤੋਂ।
ਕਹਿੰਦੀ ਕੀ ਹੋਣਾ, ਜਗਰਾਤਾ ਹੋਣਾ ਅੱਜ।
ਜਗਰਾਤਾ ਹੀ ਐ, ਜਦੋਂ ਬਾਹਰ ਬੈਠਾ ਖਾਈ ਪੀ ਜਾਂਦਾ ਹੈਗਾ, ਜਗਰਾਤਾ ਹੀ ਐ। ਸਾਡੀ ਤਾਂ ਰੋਟੀ ਲੰਘਣੀ ਬੰਦ ਕਰ ਛੱਡੀ ਐ ਇਹਨੇ ਜਦੋਂ ਦਾ ਆਇਆਗਾ।
ਹੂੰ ਤੁਸੀਂ ਤਾਂ ਇੱਕ ਦਿਨ ਨਾਲ ਦੁਖੀ ਹੋ ਗਏ, ਮੈਨੂੰ ਦੇਖ ਲਓ ਜਿਹਨੇ ਸਾਰੀ ਉਮਰ ਕੱਢਣੀ ਹੈ। ਮੈਂ ਤਾਂ ਸੱਚੀ ਬਾਹਲੀ ਦੁਖੀ ਹਾਂ।
ਨਾ ਇਹ ਘਰੇ ਵੀ ਮੁਰਗਾ ਖਾਂਦਾ ਰੋਜ਼?
ਕਾਹਨੂੰ ਖਾਂਦਾ ਮੁਰਗਾ, ਤਿੰਨ ਸਾਲ ਹੋ ਗਏ ਵਿਆਹ ਹੋਏ ਨੂੰ, ਮੂੰਗੀ ਮਸਰੀ ਮੱਥੇ ਮਾਰਦਾ ਮੇਰੇ।
ਹਾਏ, ਇੱਥੇ ਹੀ ਕਰਦਾ ਚੋਚਲੇ ਸਾਰੇ,
ਫਿਰ ਇੱਥੇ ਆ ਕੇ ਕਿਉਂ ਮੰਗਦਾ?
ਚਮੜਾ ਰੱਖਿਆ ਬਾਪੂ ਨੇ।
ਚੰਗਾ ਖਾਂਦਾ।
ਹਾਂ,
ਤੁਸੀਂ ਟੋਕਦੇ ਨਹੀਂ ਹੈਗੇ, ਤਾਂ ਕਰਕੇ ਕਰਦਾ।
ਵੇ ਪੁੱਤ, ਕੁੜੇ ਪੁੱਤ, ਮੈਂ ਕਿਹਾ ਨਹੀਂ ਵੀ ਆਪਣੇ ਘਰੇ ਕਿੱਥੇ ਇਹ ਮੀਟ ਵੜਦਾ ਹੈਗਾ, ਹਟਦਾ ਹੀ ਨਹੀਂ, ਹਟਦਾ ਹੀ ਨਹੀਂ ਹੈਗਾ। ਖਾਣੀ ਤਾਂ ਬਸ ਮੁਰਗਾ ਖਾਣਾ ਬੱਕਰਾ।
ਇਹ ਹੈਪੀ, ਇਹ ਹੈਪੀ, ਇਹ ਚੱਕ ਝੋਲਾ, ਚੱਕ ਝੋਲਾ, ਮੈਂ ਕਹਿੰਦਾ ਚੱਲੀਏ।
ਮਰ ਗਿਆ ਕੋਈ?
ਉਹ ਨਹੀਂ ਬਸ ਕੋਈ ਨਹੀਂ ਮਰਿਆ, ਮੈਨੂੰ ਮਾਰ ਦੇ, ਮੈਨੂੰ ਮਾਰ ਦੇ ਤੂੰ।
ਕੀ ਹੋ ਗਿਆ ਜੀਜਾ?
ਚੱਕ ਝੋਲਾ, ਚੱਕ ਝੋਲਾ, ਮੈਂ ਨਹੀਂ ਰਹਿੰਦਾ ਇੱਥੇ, ਮੈਂ ਨਹੀਂ ਰਹਿਣਾ।
ਪਰ ਕਾ ਤੋਂ
ਪੁੱਤ ਮੈਂ ਹੱਥ ਬੰਨ੍ਹਦੀ ਆ, ਕੀ ਗੱਲ ਹੋ ਗਈ? ਚੁੱਪ।
ਕਹਿੰਦੀ ਹੱਥ ਬੰਨ੍ਹਦੀ ਐ। ਉਹ ਗੱਲ ਸੁਣ ਮਾਤਾ, ਉਹ ਬਾਪੂ ਉਹ ਦੇਖ ਮੈਨੂੰ ਡੰਗਰਾਂ ਵੱਲ ਖਿਲਾ ਕੇ ਲਿਆਇਆ ਮੁਰਗਾ ਡੰਗਰਾਂ ਵੱਲ। ਉਹ ਖਿਲਾਇਆ ਤਾਂ ਖਿਲਾਇਆ, ਮੈਂ ਕਿਹਾ ਚੱਲ ਘਰਾਂ ਨਹੀਂ ਬਾੜਦੇ, ਕੋਈ ਗੱਲ ਨਹੀਂ, ਸਾਈਡ 'ਤੇ ਬੈਠ ਕੇ ਖਾ ਲੈਂਦੇ, ਕੋਈ ਨਹੀਂ।
ਫਿਰ ਖਵਾ ਤਾਂ ਦਿੱਤਾ ਉਹ।
ਉਹ ਖਵਾਇਆ ਤਾਂ ਖਵਾਇਆ, ਸਾਲੇ ਚ ਹੱਡੀ ਨਹੀਂ, ਕੋਈ ਵਾਸਤਾ ਨਹੀਂ। ਉਹ ਮੁਰਗਾ ਬੇਕਾਰ ਮੁਰਗਾ, ਮਰਿਆ ਵਾ ਮੁਰਗਾ ਖਿਲਾਤਾ।
ਉਹ ਮੁਰਗਾ ਮਰਿਆ ਹੀ ਹੁੰਦਾ, ਫਿਰ ਜਿਉਂਦਾ ਮੂੰਹ ਚ ਪਾਲਣਾ। ਬਾਪੂ ਨੂੰ ਕਹਿੰਦਾ ਜਿਉਂਦਾ ਲਿਆ ਕੇ ਧਰ ਦਿੰਦਾ।
ਵੇ ਪੁੱਤ ਸਾਡੇ
ਤੈਨੂੰ ਜ਼ਿਆਦਾ ਪਤਾ।
ਕੱਚਾ ਖਾ ਲੈਂਦਾ ਜੀਜਾ।
ਗੱਲ ਸੁਣ ਇੱਕ, ਫੇਰ ਉੱਪਰੋਂ ਉੱਪਰੋਂ ਬਾਪੂ ਕਹਿੰਦਾ ਲੈ ਭਾਈ ਤੇ ਖਾ ਲਿਆ, ਉਰੇ ਆਰਾਮ ਕਰ। ਉਹ ਡੰਗਰਾਂ ਵੱਲ ਆਰਾਮ ਕਰਾਂ ਮੈਂ ਦੱਸ? ਉਹ ਜਵਾਈ ਭਾਈ ਨੂੰ ਐਡੀ ਮਹਿਲਾਂ ਵਰਗੀ ਕੋਠੀ 'ਚ ਨਹੀਂ ਪਾਉਂਦੇ।
ਉਹ ਨਾ ਉਹ ਨਾ ਨਾ ਪੁੱਤ, ਉਹ ਨਾ ਨਾ ਪੁੱਤ, ਮੈਂ ਤੈਨੂੰ ਐ ਥੋੜੀ ਕਿਹਾ ਵੀ ਡੰਗਰਾਂ 'ਚ ਪੈ ਜਾ, ਮੈਂ ਤਾਂ ਤੈਨੂੰ ਊਂ ਕਿਹਾ ਸੀ ਵੀ ਦੋ ਘੜੀ ਇੱਥੇ ਟੇਢਾ ਹੋ ਲੈ।
ਆ ਆ ਗਿਆ। ਨਾ ਨਾ ਨਾ, ਉਹ ਬਹੁਤ ਕੱਬਾ, ਬਹੁਤ ਕੱਬਾ ਮੈਂ।
ਉਹ ਤਾਂ ਪੁੱਤ ਪਤਾ ਹੀ ਹੈ।
ਕਿੰਨਾ ਕੁ ਕੱਬਾ ਜੀਜੇ ਤੂੰ ਅੱਜ ਪਹਿਲਾਂ ਮੈਨੂੰ ਐਂ ਦੱਸ।
ਬਸ ਤੈਨੂੰ ਤੈਨੂੰ ਮੈਂ ਕਹਿ ਤਾ, ਤੂੰ ਚੱਲ, ਤੈਨੂੰ ਤਾਂ ਮੈਂ ਦੱਸ ਦੂੰ ਚੰਗੀ ਤਰ੍ਹਾਂ, ਤੂੰ ਚੱਲ।
ਨਾ ਨਾ,
ਤੂੰ ਮੇਰੀ ਗੱਲ ਸੁਣ। ਓਹੋ, ਮਨ ਮਨ ਤਾਂ ਤੇਰੇ ਚ ਮੂਤ ਦਾ ਮੁਸ਼ਕ ਮਾਰਦਾ ਹੈ, ਮੂਤ ਪੀ ਕੇ ਆ ਗਿਆ।
ਉਹ ਮੂੰਹ ਮੂੰਹ ਉਹ ਡੰਗਰਾਂ ਵੱਲ ਤੇ ਆਇਆ ਮੈਂ, ਤੈਨੂੰ ਮੈਂ ਦੱਸਾਂ, ਉੱਥੇ ਤਾਂ ਮੁਸਕੇ ਮਾਰਨੀ ਗੋਹੇ ਦੀ, ਹੋਰ ਕੀ ਕਰਨਾ। ਇੱਕ ਉੱਪਰ ਤੇ ਸੁੱਕੀ ਸੁੱਕੀ ਰੋਟੀ ਖਿਲਾਉਨੇ ਮਾੜਾ ਮੋਟਾ ਪਹਿਲਾਂ ਨਾ।
ਓ ਬਾਪੂ, ਇਹਨੂੰ ਪਾਣੀ 'ਚ ਭਿਉਂ ਕੇ ਦੇ ਦਿੰਦਾ।
ਉਹ ਮੈਂ ਤੈਨੂੰ ਦੱਸਾਂ, ਉਹ ਆ ਦੇਖ ਲੈ ਬਾਪੂ,
ਮੈਂ ਤੈਨੂੰ ਆਖਿਆ ਸੀ ਨਾ ਬਾਹਰ ਹੀ ਰੋਟੀ ਪਾ ਆਉਂਦਾ ਇਹਨੂੰ। ਓਹੋ, ਕੋਈ ਮੇਰੀ ਵੀ ਗੱਲ ਸੁਣ ਲਓ। ਮੈਂ ਤਾਂ ਐ ਕਹਿੰਦੀ ਸੀਗੀ ਤੁਹਾਨੂੰ, ਆ ਪ੍ਰਾਹੁਣੇ ਨੂੰ ਬਾਹਰ ਰੋਟੀ ਪਾ ਦਿਓ।
ਆਇਓ ਰੱਬਾ, ਓ ਆਇਓ ਰੱਬਾ, ਓਏ ਓਏ ਆ ਦੇਖ ਲੈ, ਉਹ ਆ ਇੱਜ਼ਤ ਮੇਰੀ, ਉਹ ਆ ਇੱਜ਼ਤ।
ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਮ- ਮੰਮੀ ਦੇ ਕਹਿਣ ਦਾ ਮਤਲਬ ਇਹ ਹੈ ਵੀ ਪ੍ਰਾਹੁਣੇ ਨੂੰ ਬਾਹਰ ਰੋਟੀ ਕਿਤੇ ਹੋਟਲ ਤੇ ਖਵਾ ਦੋ।
ਓ ਨਾ ਨਾ, ਉਹ ਮੈਨੂੰ ਇਹ ਜਵਾਈ ਨਹੀਂ ਤਾਂ ਕੁੱਤਾ ਸਮਝਦੇ ਵੀ ਬਾਹਰ ਰੋਟੀ ਪਾ ਦੋ ਬਾਹਰ।
ਹਾਂ ਹਾਂ ਹਾਂ, ਉਹ ਉਹ ਨਹੀਂ ਉਹ ਨਹੀਂ ਪੁੱਤ ਨਹੀਂ, ਉਹ ਉਹ
ਆਇਓ ਰੱਬਾ, ਉਹ ਤੂੰ ਛੱਡਿਆ ਮੈਨੂੰ ਡੰਗਰਾਂ ਵੱਲ, ਇਹਨੇ ਬਣਾਤਾ ਕੁੱਤਾ।
ਉਹ ਨਹੀਂ,
ਤੂੰ ਚੱਕ ਬੈਗ,
ਨਾ ਨਾ ਪੁੱਤ,
ਉਹ ਪੁੱਤ, ਉਹ ਪੁੱਤ ਵੇ, ਉਹ ਪੁੱਤ ਖੜ ਜਾ, ਉਹ ਮੇਰੀ
ਚੱਕ ਬੈਗ ਤੂੰ। ਮੈਂ ਕਿਹਾ
ਮੇਰੀ ਗੱਲ ਸੁਣ ਲਾ, ਤੂੰ ਤਾਂ ਨਾ ਪੁੱਤ ਐਵੇਂ ਰਾਈ ਤੋਂ ਪਹਾੜ ਬਣਾਈ ਜਾਂਦਾ, ਤੈਨੂੰ ਗੱਲ ਦੀ ਸਮਝ ਹੀ ਨਹੀਂ ਆਉਂਦੀ ਪੁੱਤ।
ਪੁੱਤ, ਉਹ ਤਾਂ ਐ ਕਹਿੰਦੀ ਤੀ ਵੀ ਬਾਹਰ ਕਿਤੇ ਹੋਟਲ ਹੋਟਲ 'ਚ ਰੋਟੀ ਖਿਲਾ ਦੋ।
ਹਾਂ,
ਹਾਂ ਹਾਂ
ਉਹ ਜਾਣ ਦਿਆ ਕਰੋ।
ਨਹੀਂ ਨਹੀਂ, ਐਂ ਕਹਿਤੀ ਦੇਖ।
ਆਹੀ ਆਹੀ ਕਹਿੰਦੀ ਤੂੰ ਮਾਤਾ,
ਹਾਂ ਪੁੱਤ, ਆਹੀ ਕਹੇ ਸੀ।
ਐ ਐ
ਫੇਰ ਫੇਰ ਗੱਲ ਠੀਕ ਹੈ। ਬਾਹਰ ਬਾਪੂ ਇਹ ਗੱਲਾਂ ਚੰਗੀਆਂ ਨਹੀਂ। ਉਹ ਸੁੱਕੀ ਰੋਟੀ ਖਿਲਾਤੀ ਮੈਨੂੰ ਸੁੱਕੀ। ਉਹ ਮਿਲਟਰੀ ਚ ਦਾ ਮਿਲਟਰੀ ਚ ਅਸੀਂ ਕੀ ਕਰਦੇ ਤੇ ਕੁੱਟ ਲਾਉਣੀ ਪੈਣਾ, ਫੇਰ ਅਸੀਂ ਰੋਟੀ ਖਾਣੀ। ਉਹ ਇੱਥੇ ਸੁੱਕੀ ਉਹ ਰੋਟੀ ਖਿਲਾਤੀ।
ਜੇ ਆਹ ਲੱਛਣ ਸੀ ਤਾਂ ਹੀ ਤਾਂ ਉੱਥੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਕੀ
ਉਹ ਨਾ ਨਾ,
ਹਾਂ, ਮੇਰੇ ਕਹਿਣਾ, ਮੈਂ ਬਾਪੂ ਨੂੰ ਕਹਿਣੀ, ਬਾਪੂ ਨੂੰ ਪਾਣੀ 'ਚ ਭਿਉਂ ਕੇ ਰੋਟੀ ਖਵਾ ਦਿੰਦਾ।
ਮੈਂ ਤੈਨੂੰ ਦੱਸਾਂ, ਮੈਂ ਖੌਸਲੇ ਖਾਣੇ।
ਉਹ ਚੁੱਪ ਕਰੀ ਕਰ ਤੂੰ,
ਕੋਈ ਨਾ ਪੁੱਤ, ਨਿਆਣੀ ਹੈ,
ਚੱਲ ਤੂੰ ਗੁੱਸਾ ਨਾ ਕਰ।
ਤੈਨੂੰ ਕਿਹਾ ਨਾ ਕਿ ਸਹੁਰੇ ਮੇਰੇ, ਮੇਰੀ ਇੱਜ਼ਤ ਕਰਾਉਣੀ ਤਾਂ ਤੈਨੂੰ ਚੁੱਪ ਹੋ ਜਾ।
ਅੱਗੇ ਕਿਹੜਾ ਤੇਰਾ ਚੰਗਾ ਝੋਲ।
ਹੈ ਜੀਜੇ?
ਤੈਨੂੰ ਮੈਂ ਜਿਹੜਾ ਕਿਹਾ ਗੱਲ ਸੁਣ ਲਓ ਇੱਕ, ਨਹੀਂ ਤਾਂ ਮੈਂ ਚੱਲਿਆ। ਜੇ ਤਾਂ ਦੇਖ ਜਵਾਈ ਦੀ ਚੱਲ ਚਲੋ ਚੱਲ, ਮੈਂ ਚੱਲਿਆ ਬਾਪੂ,
ਹਾਂ ਹਾਂ, ਚੱਲੇ ਆਪਾਂ, ਚਲੋ ਸਾਡਾ ਬੈਗ ਲਿਆ ਦੇ।
ਉਹ ਨਾ ਨਾ, ਕਿਹੜੀਆਂ ਗੱਲਾਂ ਕਰੀ ਜਾਂਦੀ ਆ ਤੂੰ?
ਮੈਂ ਚੱਲਿਆ।
ਜੀਜੇ, ਬੈਗ ਮੈਂ ਲਿਆਉਣੀ ਆ, ਜੇ ਭੁੱਲ ਗਿਆ ਮੈਂ ਦੁਬਾਰੇ ਆਏਗਾ, ਖੜ ਜਾ।
ਆਹ ਦੇਖ ਲੈ, ਆਹ ਦੇਖ ਲੈ।
ਉਹ
ਓ ਨਾ ਨਾ,
ਓ ਬਾਪੂ,
ਤੇਰੇ ਕੰਮ ਕਰ ਦਿੰਦੀਆਂ ਨੇ।
ਮੈਨੂੰ ਰੋਕ ਲੈ, ਮੈਨੂੰ ਰੋਕ ਲੈ, ਮੈਂ ਚੱਲਿਆ, ਮੈਨੂੰ ਰੋਕ ਲੈ, ਮੈਂ ਕਿਹਾ ਰੋਕ ਲੈ, ਰੋਕ,
ਉਹ ਨਹੀਂ ਨਹੀਂ, ਉਹ ਨਹੀਂ, ਮੈਂ ਮੈਂ ਰੋਕਦਾ। ਉਹ ਉਹ ਗੱਲ,
ਬਹਿ ਜਾ ਇੱਥੇ, ਬਹਿ ਕੇ ਗੱਲ ਕਰ।
ਹਾਂ ਰੋਕ ਲੈ ਮੈਨੂੰ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਵੀ ਜਾਂਦਾ ਸੀ ਤਾਂ ਜਾ ਲੈਣ।
ਉਹ ਜਾ ਤੂੰ ਆਪਣਾ ਕੰਮ ਕਰ, ਭੇਜ ਇਹਨੂੰ।
ਨਾ ਪੁੱਤ ਨਾ।
ਮੈਂ ਤੈਨੂੰ ਦੱਸਾਂ ਮਾਤਾ, ਮੇਰਾ ਨਾ ਮੇਰਾ ਸੁਭਾਅ ਬਹੁਤ ਕੱਬਾ, ਬਹੁਤ ਕੱਬਾ।
ਹਾਂ ਪੁੱਤ, ਹੈਗਾ, ਉਹ ਤਾਂ ਹੈਗਾ, ਸ਼ਾਬਾਸ਼ ਪੁੱਤ।
ਉਹ ਚੱਲ
ਹੂੰ
ਨਹੀਂ, ਕੋਈ ਨਾ, ਕੋਈ
ਐ ਕਰ,
ਉਹ ਅਸੀਂ ਨਾ ਦੂਰ ਤੇ ਬੰਦੇ ਨੂੰ ਪਛਾਣ ਕੇ ਨਿਸ਼ਾਨਾ ਗੋਲੀ ਦਾ ਠਾਹ ਮਾਰਦੇ ਤੇ। ਤੈਨੂੰ ਮੈਂ ਦੱਸਾਂ,
ਹੈਗਾ ਤਾਂ ਤੂੰ ਲੰਗਰੀ ਸੀ। ਉਹ ਮੇਰਾ ਮਤਲਬ
ਤੈਨੂੰ ਮੈਂ ਦੱਸਾਂ, ਮੈਂ ਤੇਰੇ ਖੌਂਸੜੇ ਮਾਰਨੇ, ਤੈਨੂੰ ਦੱਸਾਂ।
ਨਾ ਨਾ ਪੁੱਤ,
ਓਏ ਸਾਰਾ ਟੱਬਰ ਕਮਲਾ ਹੋ ਗਿਆ ਹੈ। ਉਹ ਕਹਿੰਦਾ ਕੀ ਹੈ, ਤੁਸੀਂ ਕੀ ਕਰੀ? ਚਲੋ ਐ ਕਰੋ, ਜਾ ਤੂੰ ਕੰਮ ਕਰ ਆਪਣਾ, ਚੱਲ ਤੂੰ ਵੀ,
ਬਾਪੂ, ਮੈਂ ਤਾਂ ਐਂ ਕਹਿੰਦੀ ਸੀ ਮੈਂ ਬੈਗ ਲਿਆ ਕੇ ਬਾਗੀ ਜਾਂਦੀ ਹਾਂ, ਚਲੋ ਆ ਜਾਓ।
ਉਹ ਤੂੰ ਜਾ ਕੰਮ ਕਰ, ਜਾ ਜਾ ਰਸੋਈ ਚ ਜਾਓ। ਉਹ ਪੁੱਤ
ਇੱਕ ਬਾਪੂ ਤੂੰ ਹੀ ਸਿਆਣੀ ਗੱਲ ਕਰਦਾ, ਤੇ
ਨਾ ਨਾ
ਪਤਾ ਕਿਆ,
ਤੈਂ ਮੈਨੂੰ ਰੋਕ ਲਿਆ, ਮੈਂ ਕਿਹਾ ਤੈਂ ਰੋਕ ਲਿਆ, ਜੇ ਤੂੰ ਨਾ ਰੋਕਦਾ ਮੈਂ ਕਿਹਾ ਮੈਂ ਚੱਲਿਆ ਤਾਂ ਫਿਰ।
ਉਹ ਮੈਂ ਤੈਨੂੰ ਆਪਣੀ ਗੱਲ ਸੁਣਾਉਣ ਲੱਗਿਆ ਤਾਂ, ਉਹ ਸ- ਜਦ ਅਸੀਂ ਸਹੁਰੇ ਜਾਂਦੇ ਤੇ ਉਹ ਮੇਰੀਆਂ ਸਾਲੀਆਂ ਹੀ ਮੈਨੂੰ ਐਂ ਮਖੌਲ ਕਰਦੀ ਤੀ ਆ ਤੇਰੇ ਨਾਲੋਂ ਵੱਧ।
ਹਾਂ ਅੱਛਾ, ਮਜ਼ਾਕ ਕਰਦੇ ਤੇ ਵੇ ਠੀਕ ਹੈ।
ਇਹਦਾ ਮਜ਼ਾਕ ਹੈ।
ਉਹ ਨਹੀਂ ਤਾਂ ਫਿਰ ਤੈਨੂੰ ਪਤਾ ਬਹੁਤ ਕੱਬਾ ਮੈਂ
ਹਾਂ ਨਾਲੇ ਮਾੜਾ, ਉਹ ਪੁੱਤ ਮਾੜਾ ਮੋਟਾ ਮਜ਼ਾਕ ਸਹਿਣਾ ਪੈਂਦਾ ਹੈ। ਤੂੰ ਕਰ ਲਿਆ ਕਰ ਮਜ਼ਾਕ ਹੈ।
ਚੱਲ ਤੂੰ ਕਹਿਣਾ ਬਾਪੂ ਮੰਨ ਲੈਣਾ, ਮੈਂ ਕਹਿੰਦਾ ਤੇਰੇ ਕਹੇ ਤੇ ਰੁਕ ਗਿਆ ਮਾਤਾ, ਬਾਪੂ ਦੇ ਕਹੇ ਤੇ ਰੁਕ ਗਿਆ ਮੈਂ, ਨਹੀਂ ਮੈਂ ਚੱਲਿਆ ਦਾ।
ਹਾਂ
ਨਾ ਨਾ ਪੁੱਤ, ਸ਼ਾਬਾਸ਼ ਤੇਰੇ, ਕਿੱਦਾਂ ਦਾ ਸਿਆਣਾ ਤੂੰ।
ਹਾਂ ਹੋਰ
ਬਾਹਲੀ ਤਾਰੀਫ ਕਰਦੇ ਨੇ ਨਾ ਤੇਰੀ ਤਾਂ ਅਸੀਂ ਮਗਰੋਂ, ਸੱਚੀ ਵੀ ਸਾਡਾ ਇਕੱਲਾ ਇਕੱਲਾ ਜਮਾਈ ਹੈ,
ਹਾਂ,
ਲਾਹੌਰ।
ਇੰਨਾ ਸਿਆਣਾ ਹੈ ਨਾ, ਇੰਨਾ ਸਿਆਣਾ, ਸਾਡੀ ਕੁੜੀ ਦਾ ਬਾਹਲਾ ਹੀ ਖੁਸ਼ ਕਰਦਾ ਹੈ।
ਹਾਂ ਆ ਨਾਲੇ
ਸੱਚੀ ਪੁੱਤ,
ਨਾਲ
ਦੇਖ,
ਤੇਰੇ ਤਾਂ ਗੁਣ ਗਾਉਂਦੇ ਰਹਿੰਦੇ ਅਸੀਂ।
ਨਾਲੇ ਮਾਤਾ ਗੱਲ ਸੁਣ, ਉਹ ਜਵਾਈ ਭਾਈ ਘਰ ਰੋਜ਼ ਆਉਂਦੇ, ਕਦੇ ਕਦੇ ਆਉਣਾ ਹੁੰਦਾ, ਠੀਕ ਹੈ?
ਹਾਂ
ਉਹ ਜੇ ਪੰਜ ਚਾਰ ਦਿਨ ਰਹਿੰਦਾ ਜਵਾਈ ਭਾਈ, ਉਹਦੀ ਸੇਵਾ ਦਾ ਕਰਨਾ ਫਰਜ਼ ਬਣਦਾ ਕਿ ਨਹੀਂ ਬਾਪੂ?
ਨਾ ਨਾ ਜੀ ਜੀ ਸਦਕੇ ਰਹਿ ਤੂੰ, ਤੇਰਾ ਆਪਣਾ ਘਰ ਹੈ।
ਹਾਂ ਹਾਂ, ਉਹ ਫਿਰ ਦੱਸ ਮੂੰਗੀ ਮਸਰੀ ਦਾ ਬੰਦਾ ਖਾਂਦਾ ਹੀ ਰਹਿੰਦਾ, ਫਿਰ ਸਹੁਰੇ ਆ ਕੇ ਨਹੀਂ ਮੁਰਗਾ ਬੱਕਰਾ ਖਾਊਗਾ, ਹੋਰ ਕਿੱਥੇ ਖਾਊਗਾ?
ਚੱਲ ਚੰਗਾ ਪੁੱਤ,
ਉਹ ਤਾਂ ਪੁੱਤ ਤਾਂ ਬਣਾਉਨੇ ਆ
ਹਾਂ,
ਮੈਂ ਕਰ ਲਾਂ ਕੰਮ।
ਮੂੰਗੀ ਮਸਰੀ ਵੀ ਹੁਣ ਲਗਾਤਾਰ ਮੀਟ ਖਾ ਕੇ ਥੋੜੀ ਆਪਣਾ ਸਰੀ- ਢਿੱਡ ਖਰਾਬ ਕਰਨਾ ਹੈ।
ਉਹ ਨਹੀਂ ਬਾਪੂ ਨਹੀਂ, ਉਹ ਜਾਨ ਆਉਂਦੀ ਐ। ਉਹ ਮੇਰੀ ਤਾਂ ਲੱਤਾਂ ਪਹਿਲੇ ਹੀ ਰਹੀਆਂ ਪਈਆਂ, ਤੁਰ ਕੇ ਆਇਆ ਮੈਂ ਉਦਣ, ਹੁਣ ਮਾੜੀ ਮੋਟੀ ਜਾਨ ਪ੍ਰਾਣ ਤਾਂ ਪਾ ਕੇ ਜਾਊਂਗਾ।
ਚੱਲ ਤੂੰ ਫਿਕਰ ਨਾ ਕਰ, ਹੁਣ ਸ਼ਾਮ ਨੂੰ ਬੰਦੋਬਸਤ ਕਰਤਾ ਦਿੱਤਾ ਤੇਰਾ
ਨਾਲ ਇੱਕ।
ਹੋ ਜੂ।
ਹਾਂ,
ਹਾਂ
ਵੇ ਪੁੱਤ, ਆਹ ਤਾਂ ਸਾਡੇ ਜਮੀ ਨਹੀਂ ਵੜਦੀ ਹੈਗੀ, ਤੂੰ ਆ ਗੱਲ ਕਹਿਣਾ।
ਫੇਰ ਮੈਂ ਚੱਲਿਆ, ਫੇਰ ਮੈਂ ਚੱਲਿਆ ਮਾਤਾ।
ਉਹ ਉਹ ਉੱਥੇ- ਇੱਥੇ ਨਹੀਂ ਵੜਦੀ, ਬਾਹਰ ਤੱਕ ਆਜੂ। ਉਹੀ ਗੱਲਾਂ ਕਰੀ ਜਾਂਦੀ ਆ ਤੂੰ, ਜਾ ਤੂੰ ਵੀ ਆਪਣਾ ਕੰਮ ਕਰ।
ਮਾਰਦੀ ਗੱਲਾਂ ਦੱਸ।
ਕੱਲੇ ਕੱਲੇ ਨੂੰ ਸਮਝਾਉਣਾ ਪੈਂਦਾ ਇੱਥੇ ਤਾਂ ਮੈਨੂੰ। ਚੱਲ ਤੂੰ ਹੁਣ ਆਇਆ ਕਰ, ਆਹ ਦੇਖ ਆਹ ਗੱਦਾ ਲੱਗਿਆ ਵਾ ਚੰਗਾ, ਇੱਥੇ ਪੈ ਜਾ ਹੁਣ ਤੂੰ।
ਆਹ ਗੱਲ ਹੈ ਨਾ, ਉੱਥੇ ਗਲਤ ਦਾ ਕੰਮ, ਉਰੇ ਸਹੀ ਹੈ।
ਹਾਂ ਉਹ ਚੱਲ ਮੇਰੇ ਤੇ ਗਲਤੀ ਹੋ ਗਈ, ਹੁਣ ਨਹੀਂ ਹੁੰਦੀ।
ਐਂ ਕਰੀ ਹੁਣ ਬੱਕਰਾ ਬਣਾਈ ਉਰੀਓ, ਘਰੇ ਬਣਾਈ ਵਧੀਆ ਤਰੀਕੇ ਨਾਲ ਮਸਾਲਾ, ਠੀਕ ਹੈ? ਨਹੀਂ ਮੈਨੂੰ ਦੱਸਦੀ ਮੈਂ ਬਣਾ ਦੂੰ, ਮੇਰਾ ਮਤਲਬ ਮੈਨੂੰ ਦੱਸਦੀ ਮੈਂ ਦੱਸ ਦੂੰ।
ਅ, ਚੱਲ ਤੂੰ ਸਾਨੂੰ ਦੱਸ ਦੀ, ਸਾਨੂੰ ਅਸੀਂ ਕਦੇ ਬਣਾਇਆ ਨਹੀਂ ਹੈਗਾ।
ਹਾਂ ਕੋਈ ਨਹੀਂ, ਠੀਕ ਹੈ।
ਆ ਬਾਹਰ ਆ ਬਾਹਰ ਰੋਟੀ ਇੱਥੇ ਬਣਾ ਲੂੰਗੇ। ਆ, ਚੱਲ ਤੂੰ ਆਰਾਮ ਕਰ ਲੈ।
ਹਾਂ, ਮਾਰਦੇ ਗੱਲਾਂ।
ਹਾਂ
ਉਹ ਜਵਾਈਆਂ ਜਵਾਈ, ਉਹ ਸ਼ਰਮ ਕਰ ਲਓ ਮਾੜੀ ਮੋਟੀ। ਇੱਕ ਤਾਂ ਇਹਨੂੰ ਦੱਸੂਗਾ, ਉਹ ਜਿੱਦਣ ਘਰਾਂ ਜਾਊਂਗੀ ਤੈਨੂੰ ਉਦਣ ਦੱਸੂ, ਤੇਰੀ ਗੁੱਤਣੀ ਘਮਾਊ ਤੈਨੂੰ ਦੱਸਾਂ ਮੈਂ, ਜੇ ਨਾ ਘਮਾਈ ਪੱਖੇ ਵਾਂਗ। ਮਾਰਦੀ ਗੱਲਾਂ। ਏ ਬਾਪੂ ਨੇ ਰੋਕ ਲਿਆ ਮੈਨੂੰ, ਬਾਪੂ ਨੇ। ਮਾਰਦੀ ਗੱਲਾਂ। ਆ ਲੈ ਇੱਕ ਬਾਪੂ ਏ ਸਿਆਣਾ, ਮਾਰਦੇ ਗੱਲਾਂ। ਉਹ ਜਵਾਈ ਭਾਈ ਅਕਸਰ ਨੂੰ। ਬਾਪੂ ਤੂੰ ਤਾਂ ਨਾ ਉਈਓ ਜਗੀ ਜਾਂਦਾ, ਮੈਂ ਤਾਂ ਕਹਿੰਦਾ ਤੂੰ ਪੀ ਲੈ ਮਾੜੀ ਮੋਟਾ, ਕੁਛ ਨਹੀਂ ਹੁੰਦਾ ਹੁੰਦਾ, ਉਹ ਇਹਦਾ ਖੰਘ ਦੀ ਦਵਾਈ ਐ।
ਉਹ ਪੁੱਤ ਮੈਂ ਨਹੀਂ ਪੀਂਦਾ, ਨਾ ਮੈਂ ਕਦੇ ਪੀਤੀ ਐ। ਮੈਂ ਤਾਂ ਤੈਨੂੰ ਵੀ ਕਹਿਣਾ ਵੀ ਤੂੰ ਅੱਧੀ ਬੋਤਲ ਪੀ ਗਿਆ, ਹੁਣ ਬੱਸ ਕਰ।
ਐ ਸਿਰੇ ਦੀ ਲਿਆਇਆ, ਸਿਰੇ ਦੀ ਲਿਆਇਆ ਬਾਪੂ ਤੂੰ।
ਹਾਂ ਹਾਂ ਸਿਰੇ ਦੀ ਲਿਆਉਣੀ ਤੀ ਫਿਰ।
ਆਹੀ ਪੀਣਾ ਮੈਂ ਤਾਂ।
ਅੱਛਾ
ਹੂੰ, ਮੈਂ ਤਾਂ ਉੱਥੇ ਵੀ ਆਹੀ ਪੀਂਦਾ ਤਾ, ਉਰੇ ਵੀ ਆਹੀ ਪੀਣਾ, ਨਾ ਜਮਾ ਕੰਮ ਲੋਟ ਹੈ।
ਉਹ ਮੈਂ ਤਾਂ ਹੀ ਮਿੱਠੂ ਨੂੰ ਕਹਿ ਕੇ ਮੰਗਾ ਲਈ, ਮੈਂ ਕਿਹਾ ਜੇ ਕਿਤੇ ਹੋਰ ਚੱਕ ਲਿਆ ਆ ਫੇਰ ਤੂੰ ਕਹੂੰਗਾ ਵੀ ਸੇਵਾ ਨਹੀਂ ਕਰਦੇ।
ਓ ਬਾਪੂ ਦੇਖ, ਬੰਦਾ ਮੈਂ ਬਹੁਤ ਕੱਬਾ, ਪਰ ਜਿਹੜੀ ਤੂੰ ਸੇਵਾ ਕਰੀ ਹੈ ਨਾ, ਇਹ ਤੈਨੂੰ ਇਹ ਪਤਾ ਕਿ ਜਵਾਈ ਭਾਈ ਦੀ ਸੇਵਾ ਕਿਸ ਤਰ੍ਹਾਂ ਕਰਦੇ। ਉਹ ਦੇਖ ਲੈ, ਉਹ ਦੇਖ ਲੈ ਛੋਕਰੂ ਜਾ, ਉਹਨੂੰ ਇਹ ਨਹੀਂ ਸ਼ਰਮ ਕਿ ਜੀਜਾ ਆਇਆ ਵਾ, ਜੀਜੇ ਕੋਲ ਬੈਠਾ ਖੜਾ ਮਾੜੀ ਮੋਟੀ ਸੇਵਾ ਕਰਾਂ। ਜੇ ਬੈਠ ਜਾਂਦਾ ਕਿਆ ਹੁੰਦਾ, ਉਹਨੂੰ ਕਿਆ ਚੜਨ ਲੱਗੀ ਸੀ ਤੇ ਉਈਓ ਭੇਜਤਾ ਉਹਨੂੰ ਦੱਸ।
ਉਹ ਨਹੀਂ, ਨਿਆਣਾ ਪਤਾ ਹੈ, ਕਈ ਵਾਰੀ ਨਿਆਣਾ ਕੋਲ ਬਹਿ ਜਾਂਦਾ ਨਾ, ਉਹਨੂੰ ਲੱਤ ਲੱਗ ਜਾਂਦੀ ਹੁੰਦੀ ਹੈ।
ਉਹ ਲੱਤ ਲੁੱਤ ਕੋਈ ਨਾ ਦੀ, ਇਹ ਕਿਆ ਮਾੜੀ ਚੀਜ਼ ਹੈ ਬਾਪੂ, ਇਹ ਕਦੇ ਕਦੇ ਪੀ ਲੋ ਫਿਰ ਕਿਆ ਹੁੰਦਾ। ਨਾਲੇ ਮੈਂ ਕਹਿੰਦਾ ਤੂੰ ਲਾ ਥੋੜੀ ਜਿਹੀ।
ਉਹ ਨਾ, ਉਹ ਉਹ ਨਹੀਂ ਨਹੀਂ, ਮੈਂ ਨਹੀਂ ਲਾਉਣੀ।
ਨਹੀਂ, ਉਹ ਤਾਂ ਇਹ ਮਾੜਾ ਮੋਟਾ ਸਰੀਰ ਸੈੱਟ ਹੁੰਦਾ ਇਹ। ਇਹ ਆਏਂ ਆ ਬਾਪੂ, ਤੈਨੂੰ ਮੈਂ ਗੱਲ ਦੱਸਾਂ, ਦੇਖ ਇਹ ਪੱਕਾ ਧਾਰ ਲੈ ਤੂੰ, ਦੇਖ ਸੁੱਖ ਨਾਲ ਤੇਰੀ ਕੋਠੀ ਵੀ ਬੜੀ ਹੈ, ਠੀਕ ਹੈ, ਫਿਰ ਦਿਲ ਥੋੜਾ ਬੜਾ ਰੱਖੇਗਾ। ਜਦ ਮੈਂ ਆਉਣਾ ਹੁੰਦਾ ਮੈਨੂੰ ਕਹਿਣਾ ਨਾ ਪਵੇ, ਇਹਦਾ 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 ਦੁੱਖ ਦੇ ਦਿਲਾਂ ਦੀ ਦਾ- ਦਵਾਈ ਹੈ। ਹੈਂ, ਇਹ ਇਹਦਾ ਤੂੰ ਲਿਆ ਕੇ ਰੱਖੇਗਾ, ਇਹਦੇ ਬਿਨਾਂ ਤਾਂ ਗਤੀ ਹੋਣੀ ਹੈ।
ਉਹ ਚਲੋ ਤਾਂ ਤੇਰੀ ਠੀਕ ਹੈ ਗੱਲ, ਪਰ ਇਹਦਾ ਲਾਲਚ ਵੀ ਮਾੜਾ ਹੁੰਦਾ ਪੁੱਤ।
ਨਾ ਤੈਨੂੰ ਲੱਗਦਾ, ਤੈਨੂੰ ਲੱਗਦਾ ਮੈਂ ਲਾਲਚ ਕਰਿਆ?
ਉਹ ਨਾ ਨਾ, ਮ- ਮੈਂ ਤੈਨੂੰ ਥੋੜੀ ਕਹਿਣਾ, ਤੂੰ ਤਾਂ ਹਰੇਕ ਗੱਲ ਆਪਣੇ ਪਰੇ ਲਿਆਉਣਾ, ਤੈਨੂੰ ਥੋੜੀ ਕਹਿਣਾ, ਤੂੰ ਤਾਂ ਬਹੁਤ ਸਿਆਣਾ ਹੈ।
ਉਹ ਜਵਾਈ ਭਾਈ ਦੀ ਸੇਵਾ ਕਰਦੇ ਉਹਨੇ, ਸਾਰੇ ਹੀ ਕਰਦੇ ਉਹਨੇ। ਇੱਥੇ ਇੱਥੇ ਸਾਲਾ ਉਲਟ ਕੰਮ ਹੈ, ਇੱਥੇ ਜਵਾਈ ਨੂੰ ਕਹਿਣਾ ਪੈਂਦਾ ਵੀ ਮੇਰੀ ਸੇਵਾ ਕਰ ਦੋ, ਤਾਂ ਮੇਰੀ ਕੋਈ ਸੇਵਾ ਕਰਦਾ। ਤੇ ਤੈਨੂੰ ਮੈਂ ਦੱਸਾਂ ਹੈ, ਇਹ ਗੱਲ
ਉਹ ਉਹ ਨਹੀਂ ਨਹੀਂ, ਤੇਰੀ ਸੇਵਾ ਸਾਰਾ ਟੱਬਰ ਤਾਂ ਤੇਰੀ ਸੇਵਾ 'ਚ ਲੱਗਿਆ ਪਿਆ, ਰੋਟੀ ਤਿਆਰ ਹੈ, ਹੈ ਉਹ ਤੇਰਾ ਬੱਕਰਾ ਉਹ ਤਿਆਰ ਹੈ।
ਇਹ ਗੱਲ ਚੰਗੀ ਥੋੜੀ ਹੈ। ਹਾਂ, ਬੱਕਰਾ ਸਵਾਦ ਯਾਰ, ਉਹ ਮੈਂ ਤਾਂ ਕਿਹਾ ਨਾ ਪੈਗ ਨਾਲ, ਉਹ ਪੈਗ ਨਾਲ ਬੱਕਰਾ ਖਾਊਂਗਾ। ਆ ਰੱਖਤੀਆਂ ਆ ਪਕੌੜੀਆਂ ਆਈਆਂ ਜਾ ਕੇ ਮੇਰੇ ਮੂਹਰੇ।
ਉਹ ਉਹ ਪੁੱਤ, ਤੈ ਦੁਪਹਿਰੇ ਤੇ ਤਾਂ ਸ਼ੁਰੂ ਕਰਤੀ, ਜੇ ਮਾੜੀ ਮੋਟੀ ਸ਼ਾਮ ਹੁੰਦੀ, ਰਾਤ ਹੁੰਦੀ, ਜਦ ਤੱਕ ਬੱਕਰਾ ਬਣ ਜਾਂਦਾ। ਹੁਣ ਤੂੰ ਦਿਨੇ ਲੱਗ ਗਿਆ, ਮੈਂ ਦੱਸ ਕੀ ਕਰਾਂ? ਬੱਕਰਾ ਤਾਂ ਹਲੇ ਰਿੱਝ ਰਿਹਾ, ਟਾਈਮ ਤਾਂ ਲੱਗੂਗਾ ਉਹ।
ਉਹ ਤਾਂ ਉਹ ਤੁਹਾਨੂੰ ਸ਼ਰਮ ਚਾਹੀਦੀ ਭਾਈ ਵੀ ਜਵਾਈ ਭਾਈ ਆਇਆ ਵਾ, ਬੱਕਰਾ ਪਹਿਲਾਂ ਰਿੰਨ ਕੇ ਰੱਖੋ। ਉਹ ਸਾਲਾ ਉਹ ਘੱਸੜ ਜਾਂ ਮੁਰਗਾ ਮੱਥੇ ਮਾਰਿਆ ਪਹਿਲਾਂ ਮੇਰੇ, ਹੁਣ ਦਿਨ ਛਿਪਿਆ ਹੀ ਨਹੀਂ ਹੁਣ ਤੱਕ, ਮੇਰਾ ਕਿਆ ਕਸੂਰ ਹੈ? ਹੁਣ ਸੂਰਜ ਪਾ ਮੈਂ ਕੱਪੜਾ ਪਾ ਕੇ ਆਵਾਂ,
ਉਹ ਚੱਲ ਠੀਕ ਹੈ, ਕੋਈ ਨਹੀਂ, ਬਣ ਜਾਂਦਾ।
ਮਾਰਦਾ ਗੱਲਾਂ।
ਹੁਣ ਆਹ ਰੱਖ ਦੇਵਾਂ ਹੁਣ ਮੈਂ, ਬਹੁਤ ਹੋ ਗਈ।
ਉਹ ਲੈ ਹੱਦ ਹੋ ਗਈ। ਉਹ ਮੈਂ ਤਾਂ ਜ਼ਿਆਦਾ ਪਾਣੀ ਵੀ ਨਹੀਂ ਲਾਉਂਦਾ ਇਹਨੂੰ ਦੇ, ਬਸ ਆ ਨੌ ਜਿਹਾ ਕਰਨਾ ਹੁੰਦਾ। ਮੈਨੂੰ ਨਹੀਂ ਚੜਦੀ, ਮੈਨੂੰ ਨਹੀਂ ਚੜਦੀ। ਹਾਂ, ਹੈਪੀ ਨੂੰ ਗੁੱਜੇ ਨੂੰ ਮੈਂ ਤਾਂ ਇਕੱਲਾ ਹੀ ਬੋਤਲ ਵੀ ਨਾ ਘਰੇ ਬੈਠਾ ਆ, ਤਾਂ ਸੁੱਖ ਨਾਲ ਤੇਰਾ ਗਲਾਸ ਵੀ ਨਾਲ ਰੱਖਿਆ ਵਾ, ਦੇਖ ਲੈ ਤਾਂ ਵੀ ਮੈਂ ਦੇਖ ਲੈ ਚੜੀ ਨਹੀਂ ਮੈਨੂੰ, ਮੈਂ ਗੱਲਾਂ ਕਰਦਾ।
ਹਾਂ ਚੱਲ, ਉਹ ਤਾਂ ਮੈਂ ਦੇਖ ਹੀ ਲਿਆ ਪੁੱਤ, ਤੈਨੂੰ ਚੜ੍ਹਦੀ ਨਹੀਂ ਹੈਗੀ। ਉਹ ਫੇਰ ਵੀ ਦੇਖ ਲੈ ਤੂੰ, ਅੱਧੀ ਤੇ ਵੀ ਉੱਪਰ ਹੋ ਗਈ ਬੋਤਲ।
ਹੈਪੀ।
ਉਹ ਪੁੱਤ ਅੰਦਰ ਹੈ ਹੈਪੀ, ਹੁਣ ਇੱਥੇ ਕੀ ਕਰਨਾ ਹੈਪੀ ਨੇ? ਤੂੰ ਹੁਣ
ਆਪਾਂ ਕਿੱਥੇ?
ਆਪਾਂ ਆ ਸ਼ੈੱਡ ਥੱਲੇ ਬੈਠੇ ਆ।
ਕਰਦਾ ਉਹੀ ਕੰਮ, ਫੇਰ ਉਹੀ ਕੰਮ ਕਰਦਾ। ਦਰ ਪ੍ਰੇਮ ਸਾਡੇ ਉਹ ਮੇਰੀ ਵੀ ਕੋਈ ਇੱਜ਼ਤ ਹੈ। ਉਹ ਜਵਾਈ ਭਾਈ ਅਕਸਰ ਨੂੰ ਮੈਂ ਫੇਰ ਛੱਡ ਦੇ, ਉਹ ਕੋਠੀ ਅੰਦਰ ਬਿਠਾ ਕੇ ਲਵਾ ਲਓ ਪੈਗ ਮੈਨੂੰ। ਹਾਂ ਮੈਂ ਹੈਪੀ ਚੱਕ ਝੋਲਾ।
ਓਹੋ ਪੁੱਤ, ਤੂੰ ਤਾਂ ਉਹੀ ਫੇਰ ਗੱਲਾਂ ਲੈ ਕੇ ਬੈਠ ਗਿਆ। ਉਹ ਸ਼ੈੱਡ ਆਪਣਾ ਘਰ ਹੈ, ਆਪਣੇ ਵਿਹੜੇ ਦੇ ਅੰਦਰ ਬੈਠੇ ਆ ਆਪਾਂ, ਕਿਸੇ ਬਗਾਨੇ ਤੇ ਥੋੜੀ ਬੈਠੇ ਆ।
ਆਪਣਾ ਘਰ ਹੈ।
ਲਾਹੌਰ ਦੱਸ, ਮੈਂ ਇੱਥੇ ਬੈਠ ਕੇ ਰੋਟੀ ਖਾ ਲੈਣਾ।
ਫਿਰ ਆਏ ਕਰ ਪੈਗ ਬਣਾ, ਥੋੜਾ ਜਿਹਾ ਬਣਾ ਦੇ, ਗੱਲ ਜੀ ਨਹੀਂ ਨਾ ਬਣੀ।
ਅੱਛਾ
ਰੋਟੀ ਖਾਣ ਜੋਗਾ ਕਰ ਲੋ ਤਾਂ ਹੀ ਸਾਲਾ ਬੱਕਰਾ ਜਾਊ ਅੰਦਰ ਨੂੰ।
ਇਹ ਲੈ ਆ ਬਣਾਤਾ,
ਆਹ,
ਆ ਪੀ ਲੈ।
ਇਹ ਪੈ ਗਿਆ ਵਾ।
ਆ ਪੈ ਗਿਆ।
ਚਲ ਪਾਣੀ ਵਾਪੇ, ਪਾਣੀ ਦਾ ਪਾਣੀ, ਅਹ ਮਾਰਦਾ ਗੱਲਾਂ।
ਆ ਹੁਣ ਰੱਖ ਦਵਾਂ ਮੈਂ ਇਹਨੂੰ?
ਉਹ ਹਲੇ ਚੜੀ ਹੋ ਕਿਹੜੀ ਆ ਮੈਨੂੰ ਮਾਰਦਾ ਗੱਲਾਂ ਵਿੱਚ ਪਾ ਦੇ।
ਲੈ ਆ ਲੈ, ਚੜਾ ਲੈ ਭਾਈ, ਆ ਲੈ ਤੂੰ ਚੜਾਈ ਲੈ।
ਹਾਂ ਆਹ ਗੱਲ ਬਣੀ ਆ, ਹੁਣ ਗੱਲ ਬਣੀ ਆ। ਆ ਆ ਸਹੁਰਾ ਹੋਵੇ ਆ ਜਾ ਹੋਵੇ, ਕਮਾਲ ਹੈ ਬਾਪੂ ਜੀ, ਕਮਾਲ ਹੈ। ਬਾਕੀ ਟੱਬਰ ਸਾਰਾ ਇੱਕ ਪਾਸੇ, ਸਹੁਰਾ ਮੇਰਾ ਇੱਕ ਪਾਸੇ, ਕਮਾਲ ਹੈ। ਜਿੰਦਾਬਾਦ ਸਹੁਰਿਆ, ਜਿੰਦਾਬਾਦ। ਕਰ ਜਾਵੇ ਘਰ, ਹੁਣ ਦੱਸਦਾ ਤੈਨੂੰ।
ਉਹ ਚੱਲ ਹੁਣ ਰੋਟੀ ਤਿਆਰ ਹੋ ਗਈ, ਅੰਦਰ ਚੱਲਦੇ ਆ, ਹੁਣ ਰੋਟੀ ਖਾ ਲਈ।
ਬੱਕਰੇ ਨੇ ਵੀ ਨਹੀਂ। ਚੱਲ ਕੋਈ ਨਹੀਂ ਮਨਾ, ਫੌਜੀਆ ਗਾਲ ਆਈ।
ਉਹ ਰੋਟੀ ਖਾ ਲਈ, ਬੱਕਰੇ ਦੇ ਨਾਲ ਖਾ ਲਈ ਰੋਟੀ। ਠੀਕ ਹੈ, ਚੱਲ ਆ ਚੱਕਦਾ ਹੁਣ ਮੈਂ ਇਹਨੂੰ।
ਆਏ ਕਰ ਫੇ, ਇੰਨੀ ਕੁ ਤਾਂ ਹੈਗੀ। ਹੂੰ, ਆਏ ਕਰ, ਬੱਕਰੇ ਨਾਲ ਵੀ ਲਾ ਲੂੰਗੇ ਘੁੱਟ।
ਆਹੋ ਚੱਲ ਐ ਕਰ, ਚੱਲ ਚੱਲੀਏ ਹੁਣ।
ਚੱਕ ਲੈ ਬੋਤਲ ਚੱਕ ਬਾਪੂ।
ਚੱਲ ਚੱਲ ਤੁਰ
ਇਹ ਨਾਲ ਮੈਂ ਤਾਂ ਚੜੀ ਨਹੀਂ ਮੈਨੂੰ।
ਲੈ, ਮੈਂ ਮੈਂ ਫੜ ਲੈਣਾ।
ਹੋਰ ਬਾਪੂ ਮੈਂ ਹੀ ਬੇਇੱਜ਼ਤੀ ਕਰਦਾ, ਹੱਦ ਹੋ ਗਈ ਮੇਰੇ ਯਾਰ। ਮੈਨੂੰ ਕੋਈ ਚੜੀ ਐ, ਮੈਂ ਸੋਹੀ ਬੰਦਾ ਹੈ।
ਚੱਲ ਠੀਕ ਹੈ ਫਿਰ।
ਉਹ ਤਾਂ ਮਾੜਾ ਜਿਹਾ ਬਸ ਉਹ ਹੋ ਜਾਂਦਾ। ਚੱਲ ਉਹ ਰਸਤਾ ਦਾ ਦੱਸ ਦੇ ਹੁਣ।
ਉਹ ਰਸਤੇ ਨੂੰ ਤੂੰ ਦੱਸ ਇੱਥੇ ਕਿੱਥੇ ਉੱਥੇ ਫਿਰਦਾ ਜੰਗਲ 'ਚ।
ਚੱਲ ਉਹ ਫੌਜੀ ਹੋ ਗਿਆ ਸ਼ਰਾਬੀ,
ਆ ਲੈ ਸਿੱਧਾ ਰਸਤਾ ਹੈ, ਚੱਲ ਹੁਣ। ਤਾਂ ਹੀ ਮੈਂ ਤੈਨੂੰ ਕਹਿੰਦਾ ਵੀ ਘੱਟ ਪੀ ਲੈ।
ਉਹ ਫੌਜੀ ਫੌਜੀ ਹੋ ਗਿਆ ਸ਼ਰਾਬੀ। ਹੈਪੀ ਤੂੰ ਸਾਂਭ ਲੈ ਚਾਬੀ।
ਕੀ ਹੋ ਗਿਆ?
ਉਹ ਹੈਪੀ ਕਾਹਨੂੰ ਐ ਇਹ ਇਹ ਤਾਂ ਸ਼ਹਿਰੀ ਐ।
ਹੈਪੀ ਜੱਟ ਡੈਟ ਹੋ ਗਿਆ। ਇਹ ਸ਼ਹਿਰੀ
ਜੀਜੇ, ਸ਼ਹਿਰੀ ਆ ਮੈਂ, ਹੈਪੀ ਨਹੀਂ ਹੈਗੀ।
ਓਹੋ,
ਉਹ ਹੈ ਤਾਂ ਮੇਰੀ ਸਾਲੀ ਮੈਂ।
ਪਰਾਂ ਮਰ ਜਾ।
ਉਹ
ਆ ਗਿਆ ਮੂੰਹ ਤੋਂ ਪੀ ਕੇ ਫੇਰ।
ਉਹ ਬਹਿ ਜਾ।
ਉਹ ਕਿਹੜਾ ਖੂਨ ਪੀਤਾ ਮੈਂ? ਹੈਂ, ਦੋ ਪੈਗ ਲਾਇਆ ਮੈਂ, ਕੋਈ ਸ਼ਰਾਬੀ ਥੋੜੀ ਹੈ।
ਤੇਰਾ
ਨਾ ਹਾਲ ਕੀ ਕੀਤਾ ਆ? ਚੱਪਲ ਕਿੱਧਰ ਗਈ ਇੱਕ?
ਤੂੰ ਪ੍ਰਾਹੁਣਾ ਘੱਟ ਭਿਖਾਰੀ ਜ਼ਿਆਦੇ ਲੱਗਦਾ।
ਕਿਆ ਬੋਲੀ ਜਾਂਦੀ ਹੈ ਤੂੰ?
ਉਹ ਮੇਰੇ ਕਹਿਣ ਦਾ ਮਤਲਬ ਵੀ ਆਹ ਕੀ ਜਲੂਸ ਕੱਢਿਆ?
ਉਹ ਦੋ ਕੁ ਪੈਗ ਲਾਇਆ ਬਸ, ਦੋ ਕੁ ਪੈਗ, ਦੋ ਪੈਗ ਨਾਲ ਗਿਆ ਹੁੰਦਾ ਹੈ ਤੇ।
ਜਿਹੜੇ ਹਿਸਾਬ ਨਾਲ ਤੂੰ ਬੋਲਦਾ ਨਾ, ਮੈਨੂੰ ਐ ਲੱਗਦਾ ਵੀ ਤੂੰ ਦਾਰੂ ਪੀ ਕੇ ਨਹੀਂ ਡੋਲ ਕੇ ਆਇਆ ਉੱਤੇ।
ਉਹ ਨਹੀਂ, ਉਹ ਤਾਂ ਗਰਮੀ ਆ ਗਈ ਤਾਂ ਹੋ ਗਿਆ ਹੈਂ।
ਉਹ ਚੱਲ ਐ ਕਰ, ਚੱਲ ਅੰਦਰ ਪਾ ਇਹਨੂੰ ਫੜ ਕੇ।
ਹੂੰ, ਕਿੰਨਾ ਮੁਸਕ ਮਾਰਦਾ।
ਇਹ ਗੱਲ ਸੁਣ,
ਬਾਪੂ ਮੇਰੀ ਗੱਲ ਸੁਣ, ਮੈਂ ਤਾਂ ਨੀ ਇਹਨੂੰ ਫੜ ਕੇ ਅੰਦਰ ਪਾਉਂਦੀ, ਤੂੰ ਆਪ ਹੀ ਪਾ ਦੇ।
ਕਿਆ ਹੋ ਗਿਆ ਤੈਨੂੰ? ਹੱਦ ਹੋ ਗਈ, ਮੈਂ ਕੋਈ ਸ਼ਰਾਬੀ ਆ? ਮਾਰਦੀ ਗੱਲ ਤੂੰ ਦੇਖ, ਜੱਟ ਖੜ ਕੇ ਦਿਖਾਊਗਾ ਤੈਨੂੰ, ਮੈਂ ਖੜ ਕੇ
ਪਰਾਂ ਮਰ। ਹੂੰ, ਤੇ ਤੂੰ ਆਪਦੇ ਪੈਰਾਂ ਤੇ ਤਾਂ ਖੜਿਆ ਨਹੀਂ ਜਾਂਦਾ।
ਉਹ ਖੜ ਕੇ ਦਿਖਾਉਣਾ ਤੇ ਮੈਂ ਸੋਫੀ ਸੋਫੀ ਬੰਦਾ ਮੈਂ, ਤੂੰ ਮੇਰੀ ਸਹੁਰਿਆਂ ਮੈਂ ਬੇਇੱਜ਼ਤੀ ਕਰੀ ਜਾਂਦੀ।
ਨਾ ਜੀਜੇ, ਤੈਨੂੰ ਸ਼ਰਮ ਨਹੀਂ ਆਉਂਦੀ ਕਿ ਜਲੂਸ ਕੱਢੀ ਜਾਂਦਾ ਤੂੰ?
ਅੱਗੇ ਕਿਹੜਾ ਤੇਰੀ ਇੱਜ਼ਤ ਆ?
ਕਿਹੜਾ ਜਲੂਸ ਕੱਢ ਰਿਹਾ ਮੈਂ?
ਉਹ ਚੱਲ ਤੁਸੀਂ ਹੁਣ ਇਹਦੇ ਨਾਲ
ਸਮਝਾ ਲੈ, ਬਹੁਤ ਕੱਬਾ ਮੈਂ, ਬਹੁਤ ਕੱਬਾ ਮੈਂ ਤੈਨੂੰ ਦੱਸਾਂ।
ਚੱਲ ਆ ਜਾ, ਆ ਆ ਜਾ, ਅੰਦਰ ਪੈ ਜਾ ਹੁਣ। ਚੱਲ ਚੱਲ, ਉਹ ਅੰਦਰ ਚੱਲ। ਉਹ ਚੱਲ, ਉਹ ਚੱਲ,
ਵੇ ਹੁਣ ਅੱਗੇ ਖਿਸਕ ਲੈ।
ਉਹ ਮੇਰਾ ਰੁਮਾਲ ਲਿਆ ਬਾਪੂ। ਹੈਪੀ, ਤੈਨੂੰ ਪਤਾ ਮੈਂ ਡਿਸਪਲਿਨ ਨਾਲ ਮੰਨਦਾ, ਮੂੰਹ ਪੋਚਣਾ ਮੈਂ।
ਉਹ ਚੱਲ।
ਵੇ ਜੀਜਾ, ਤੇਰਾ ਬਹਿ ਜੇ ਬੇੜਾ, ਆ ਡਿਸਪਲਿਨ ਤਾਂ ਤੇਰਾ ਨਿਕਲ ਗਿਆ।
ਹੂੰ ਹੂੰ
ਬੂ ਵੇ ਚੌਰਿਆ, ਹੁਣ ਇੱਥੇ ਪੋਚਾ ਕੌਣ ਲਾਊਗਾ?
ਉਹ ਉਹ ਪੋਚੇ ਨੂੰ ਛੱਡ, ਤੂੰ ਇਹਨੂੰ ਅੰਦਰ ਲੈ ਕੇ ਜਾ, ਕਿਤੇ ਕੁਝ ਹੋਰੇ ਕਰ ਦਵੇ ਹੁਣ ਇਹ। ਚੱਲ
ਉਹ ਹੱਦ ਹੋ ਗਈ, ਉਹ
ਚੱਲ।
ਆ ਹੱਦ ਹੋ ਗਈ ਆ, ਜਵਾਈ ਭਾਈ ਦੀ
ਜਵਾਈ ਭਾਈ ਦੀ ਕਦਰ ਨਹੀਂ ਕੋਈ।
ਹੂੰ, ਹੁਣ ਤੇਰਾ ਜੁੱਤੀਆਂ ਨਾ ਫੇਰ ਦੀਏ।
ਕਦਰ ਹੈ, ਸਾਰੇ ਕੱਪੜੇ ਗਿੱਲੇ ਕਰ ਲਏ ਤੈਂ। ਹਾਲ ਦੇਖ ਲੈ ਕਿਹੜੇ ਕਰਦਾ ਇਹ ਹੈਂ।
ਉਹ ਕਿਹੜੇ ਹਾਲ ਕਰਦੇ ਬਾਪੂ ਮੈਂ?
ਹਾਂ
ਹੈਂ, ਉਹ ਜਵਾਈ ਭਾਈ ਹੈ, ਮੇਰੀ ਵੀ ਕੋਈ ਇੱਜ਼ਤ ਹੈ।
ਆ ਦੇਖ ਲਈ ਤੇਰੀ ਇੱਜ਼ਤ।
ਇੱਜ਼ਤ ਪਹਿਲਾਂ ਸੀ, ਹੁਣ ਨੀ।
ਆ
ਕੱਢਤੀ ਇੱਜ਼ਤ ਥੱਲੋਂ ਦੀ। ਚੱਲ।
ਉਹ ਉਹ ਹੈਪੀ, ਇਹਨੇ ਸਾਰਾ ਗੱਦਾ ਗਿੱਲਾ ਕਰ ਦੇਣਾ। ਮੈਂ ਕਹਿੰਦਾ ਥੱਲੇ ਪੱਲੀ ਨਾ ਵਿਛਾ ਲਈਏ।
ਹਾਂ, ਹਾਂ, ਉਹ ਤੂੰ ਫੇਰ ਬੈਗ ਚੱਕ, ਬੈਗ ਚੱਕ ਤੂੰ।
ਬਾਪੂ ਗੱਲ ਤਾਂ ਤੇਰੀ ਸਹੀ ਹੈ, ਐ ਕਰ।
ਲੈ,
ਆਹ ਕਿਹੜੀ ਗੱਲ ਹੈ, ਜਵਾਈ ਭਾਈ ਬੈੱਡ ਤੇ ਨਹੀਂ ਪਊ।
ਭੈਣੇ, ਅੱਜ ਤੂੰ ਬੈਗ ਚੱਕ ਹੀ ਲੈ।
ਉਹ ਕਿੱਥੇ ਚਲੇ ਜਾਏਗਾ? ਮੁੱਤਣਾ ਤੇਰੇ ਕੰਟਰੋਲ 'ਚ ਨਹੀਂ ਹੈਗਾ।
ਉਹ ਬਾਪੂ ਕੀ ਬੋਲੀ ਜਾਣਾ? ਸਰਕਾਰੀ ਆ,
ਬਾਪੂ ਤੇ ਤਾਂ ਮੈਨੂੰ ਪਤਾ ਨਹੀਂ, ਜਿੱਦਾਂ ਮੈਂ ਕੰਟਰੋਲ ਤੋਂ ਬਾਹਰ ਹੋ ਗਈ ਨਾ, ਤੇਰੀ ਰੇਲ ਬਣਾ ਦੂੰ।
ਉਹ ਹੱਦ ਹੋ ਗਈ, ਸਰਕਾਰੀ ਪੈਨਸ਼ਨ ਆਉਂਦੀ।
ਆਉਂਦੀ ਆ ਤੈਨੂੰ ਸਰਕਾਰੀ ਪੈਨਸ਼ਨ, ਤੈਨੂੰ ਵੱਡੇ ਦਾਦੇ ਨੂੰ।
ਤੁਹਾਨੂੰ ਕੀ ਹੋਇਆ ਸੀ ਜੀਜੇ ਨੂੰ ਇੰਨੀ ਦਾਰੂ ਪਿਲਾਉਣ ਨੂੰ?
ਉਹ ਭਾਈ ਦੁਪਹਿਰ ਦਾ ਤਾਂ ਮੇਰੇ ਗਲ ਪਿਆ ਵਾ ਇਹ, ਜੇ ਨਾ ਪਲਾਉਂਦਾ ਇਹਨੇ ਤਾਂ ਗੁਆਂਢੀਆਂ ਦੇ ਵੜ ਜਾਣਾ ਤਾਂ।
ਤੂੰ ਮੈਨੂੰ ਦੱਸਦਾ ਬਾਪੂ, ਇਹਨੂੰ ਮੈਂ ਪਿਆਉਂਦੀ ਮੂੰਹ ਤੇ ਚੰਗੀ ਤਰ੍ਹਾਂ।
ਉਹ ਕੀ ਬੋਲੀ ਜਾਂਦੇ ਤੁਸੀਂ ਸਾਰੇ ਓਏ?
ਕੁਛ ਨਹੀਂ ਬੋਲਦੇ ਪਏ ਆ।
ਹਲੇ ਕਹਿੰਦਾ ਬੱਕਰਾ ਖਾਣਾ ਹੈ।
ਆ ਜਾਓ ਬਾਪੂ ਜੀ।
ਹਜਮ ਵੀ ਤਾਂ ਆਵੇ, ਪਚਦਾ ਤਾਂ ਕੁਛ ਹੈ ਨਹੀਂ ਚੌਰੇ ਦੇ।